ਬੂਣੀ ਆ ਲੱਗ ਰਹੀ ਹੈ ਜੈ ਖਾਣੇ ਦੀ, ਕਿੰਨੀਆਂ ਪਾਥੀਆਂ ਕਰੀ ਬੈਠੀ ਐ। ਮੇਰੀ ਚੱਕਦੀ ਐ ਚੋਰੀ ਉਹ, ਮੈਂ ਦਿੰਨੀ ਆਂ ਤਾਂ ਪਤਾ। ਚੱਕ ਲੈ ਚੱਕ ਲੈ, ਹੋਰ ਚੱਕ ਲੈ ਪਾਥੀਆਂ ਤੂੰ ਮੇਰੀਆਂ। ਆਹ ਦੇਖ ਫੜ ਲਈ ਅੱਜ ਮੈਂ ਉੱਪਰੀ।
ਕੀ ਕੀ?
ਨਹੀਂ, ਇੱਕ ਤਾਂ ਤੁਹਾਡੇ ਉਹ ਕਟੜੀ ਜੀ ਐ, ਇੰਨੀਆਂ ਪਾਥੀਆਂ ਤੇਰੇ ਕੋਲ ਕਿੱਥੋਂ ਆ ਗਈਆਂ?
ਕਿਉਂ ਕੁੜੇ?
ਹਾਂ।
ਅੱਛਾ, ਇਕੱਲੀ ਕੱਟੀ ਹੈ ਸਾਡੇ ਕੋਲ ਹੈ?
ਕੱਟੀ ਤਾਂ ਹੈਗੀ ਆ ਤੁਹਾਡੇ ਕੱਲੀ।
ਮੈਸ ਵੀ ਹੈ ਲਿਆਂਦੀ।
ਨੀ ਕਦੋਂ ਲਿਆਂਦੀ ਐ? ਝੂਠ ਮਾਰਦੀ ਐ। ਕੱਟੀ ਇੰਨਾ ਗੋਹਾ ਤਾਂ ਦਿੰਦੀ ਏ ਨਹੀਂ ਜਿੰਨੀਆਂ ਤੂੰ ਪਾਥੀਆਂ ਇਕੱਠੀਆਂ ਕਰ ਰੱਖੀਆਂ ਨੇ। ਮੈਨੂੰ ਸਾਰਾ ਪਤਾ ਹੈ।
ਨਹੀਂ ਤੂੰ ਬਾਹਰ ਨਾ ਬੋਲ।
ਉਹ ਦੇਖ ਲੈ ਮੇਰਾ ਗਹਾਰਾ ਕਿੱਡਾ ਦੀ ਕਿੱਡਾ ਕੁ ਰਹਿ ਗਿਆ।
ਨਾ ਫਿਰ ਮੈਨੂੰ ਕੀ ਪਤਾ ਹੋਰ ਚੱਕਦਾ ਉਹਨਾਂ ਟੌਂਡੀ ਕੰਜਰੀ ਮੇਰੇ ਤੇ।
ਹੋਰ ਹੋਰ ਕੋਈ ਨਹੀਂ ਚਾਹੀਦਾ, ਤੂੰ ਹੀ ਚੱਕਦੀ ਐ। ਪੂਰੇ ਪਿੰਡ 'ਚ ਨਾ ਚੁਗਲ ਚੋਰ ਨਹੀਂ ਤੂੰ ਹੀ ਐ।
ਨਹੀਂ ਤੂੰ ਚੋਰ ਨਹੀਂ ਐ, ਤੂੰ ਮੇਰੇ ਚੱਕਦੀਆਂ ਬਈ ਪਾਥੀਆਂ, ਤਾਂ ਹੀ ਘਟ ਜਾਂਦੀਆਂ ਨੇ, ਮੈਂ ਗਿਣਦੀ ਸੀ ਪਾਥੀਆਂ ਹੁਣ।
ਖੜ ਜਾ, ਮੈਂ ਗਹਾਰੇ ਤੇ ਨਾ ਆਪਦੇ ਤੇ ਸੀਸੀਟੀਵੀ ਕੈਮਰਾ ਲਾਉਣੀ ਆ, ਫੇਰ ਦੇਖੂੰਗੀ ਕਿਵੇਂ ਚੱਕਿਆ ਕਰੇਂਗੀ ਤੂੰ।
ਕੋਈ ਨਾ ਕੋਈ ਨਾ, ਮੈਂ ਵੀ ਇੱਥੇ ਲਾਉਂਗੀ।
ਹਾਂ, ਕਿਤੇ ਮਰਜ਼ੀ ਲਾ ਲਈ ਤੂੰ, ਤੇਰੇ ਵਰਗੀ ਨੰਗਣੀ ਨਹੀਂ ਹੈਗੀ ਮੈਂ।
ਹਾਂ ਲਾਉਂਗੀ। ਨਹੀਂ ਤੂੰ ਵਗ ਜਾ ਵਗ ਜਾ, ਜਾ ਰੋਜ਼ ਆ ਜਿਹੜੀ ਤੂੰ ਐ ਤੂੰ ਟੌਂਡੀ।
ਹਾਂ, ਤੂੰ ਵਗ ਜੇ, ਮੈਂ ਕਿ ਜਾਵਾਂ। ਟੌਂਡੀ ਰੋਜ਼ ਚੱਕ ਲੈਂਦੀ ਐ ਮੇਰੀਆਂ ਪਾਥੀਆਂ। ਤੂੰ ਐ ਟੌਂਡੀ, ਕੰਜਰੀ ਨਾ ਹੋਵੇ ਕਿਸੇ ਥਾਂ ਦੀ।
ਹਾਂ ਮੈਂ ਤਾਂ ਕੋਈ ਨਹੀਂ, ਤੂੰ ਤੁਰ ਜਾ ਤੁਰ ਜਾ ਇੱਥੇ ਟਾਲੂ।
ਸਾਰੀਆਂ ਪਾਥੀਆਂ ਖਾ ਗਈ ਮੇਰੀ, ਰੁੱਟ ਜਾਣੀ।
ਨਹੀਂ ਤੂੰ ਐ ਰੁੜਦੀ।
ਹਾਂ, ਸਾਰਾ ਕੋਹਾ ਖਾ ਜਾਂਦੀ ਐ, ਡਿੱਗ ਜਾਂਦੀ ਉਰੇ ਮੇਰਾ।
ਨਹੀਂ ਮੇਰੇ ਕੋ ਆਏ
ਨੀ ਪੈ ਜਾਣ ਕੀੜੇ, ਮੈਂ ਤਾਂ ਕਹਿੰਦੀ ਆ ਜਿਹੜੇ ਮੇਰੀਆਂ ਪਾਥੀਆਂ ਚੱਕਦੀ ਐ।
ਇਕੱਠਾ ਕਰ ਕਰਕੇ ਮੈਂ
ਐਡਾ ਗਹਾਰਾ ਕਰ ਰੱਖਿਆ ਤੀ ਮੈਂ ਊਠ ਦੀ ਪਿੱਠ ਜਿੱਡਾ। ਆਹ ਦੇਖ ਲੈ, ਸਾਰੇ ਲੈ ਗਈ ਮੇਰੀਆਂ ਚੱਕ ਕੇ ਪਾਥੀਆਂ।
ਮੈਨੂੰ ਪੁੱਤੜੀ ਤੂੰ।
ਕੀੜੇ ਪੈਣਗੇ ਤੇਰੇ ਕੀੜੇ, ਟੌਂਡੀਏ ਕੀੜੇ ਪੈਣਗੇ, ਦੇਖੀ। ਤੈਨੂੰ ਨਾ ਨਰਕਾਂ 'ਚ ਕਿਤੇ ਵੀ ਥਾਂ ਨਹੀਂ ਮਿਲਣਾ ਨਰਕਾਂ 'ਚ।
ਨਹੀਂ ਜਬ ਵਗ ਜਾ ਵਗ ਜਾ। ਨਹੀਂ ਨਹੀਂ ਤੈਨੂੰ ਨੀ ਮਿਲਦਾ ਹੀ ਜਿਹਨੂੰ ਆ ਜਾਂਦੀ ਚੜ ਕੇ ਰੋਜ਼ ਕੰਜਰੀ।
ਮਰ ਜਾਣੀ ਨਾ ਹੋਵੇ ਕਿਸੇ ਥਾਂ ਦੀ।
ਦਿਮਾਗ ਖਾ ਗਈ ਨੀ ਮੇਰਾ ਕੰਜਰੀ, ਐਨਾ ਗੋਹਾ ਪੱਥਦੀਆਂ ਮੈਂ ਦੱਸ ਮੈਂ।
ਇਹਨਾਂ ਦੇ ਘਰੇ ਤਾਂ ਮੈਂ ਰੱਖ ਕੇ ਆਉਣਾ ਸੀਗਾ, ਇਹਨਾਂ ਦੇ ਤਾਂ ਕਾਹਨੂੰ ਰੱਖਣਾ ਹੈ।
ਨੀ ਵਗ ਜਾ ਵਗ ਜਾ ਤੂੰ ਹੁਣ ਪੂਰੀ ਖੜ ਗਈ ਮੇਰੇ ਨਾਲ ਮੱਥੇ ਲੱਗਿਆ ਕਰ।
ਨਹੀਂ, ਜਿਵੇਂ ਚਾਚੀ ਚਲਾਉਂਦੀ ਹੈ ਬਿਜ਼ਨਸ ਨਾ, ਕਿਉਂ ਨਾ ਮੈਂ ਵੀ ਚਲਾ ਲਾਂ। ਅਮ, ਪਰ ਹੁਣ ਕਿਹੜੇ ਮੂੰਹ ਨਾਲ ਚਲਾਵਾਂ? ਇਹੀ ਤਾਂ ਹੈਗੀ ਜਿਹੜੀ ਮੇਰੇ ਪਿੱਛੇ ਲੱਗ ਜਾਂਦੀ, ਇਹਨਾਂ ਨਾਲ ਤਾਂ ਮੈਂ ਲੜ ਪਈ ਹੋਣਾ। ਐਂ ਕਰਦੀ ਆ, ਹਾੜਾ ਕੱਢ ਕੇ ਦੇਖ ਲੈਣੀ ਇੱਕ ਅੱਧਾ। ਓਹੋ ਨੀ ਭੈਣੇ,
ਨੀ ਵਗ ਜਾ ਵਗ ਜਾ ਤੂੰ। ਨੀ
ਨੀ ਭੈਣੇ ਤੂੰ ਐ।
ਨੀ ਵਗ ਜਾ, ਨੀ ਮੈਂ ਨੀ ਲੜਨਾ ਚਾਹੁੰਦੀ ਨੀ ਤੇਰੇ ਨਾਲ।
ਨੀ ਭੈਣੇ, ਮੈਂ ਪੈਰੀ ਹੱਥ ਲਾਉਂਦੀ ਐ। ਮੈਨੂੰ ਤਾਂ ਐਂ ਲੱਗਿਆ ਮੈਂ ਉਹਨਾਂ ਦੀ ਕਿੱਲ ਹੋਏ ਕਿਤੇ, ਮੇਰੇ ਤਾਂ ਬਲੱਡ ਵਧ ਰਿਹਾ ਸੀ ਬਾਹਲਾ। ਨੀ ਮੈਂ ਕੀ ਕਰਾਂ, ਪੋਚ ਪੋਹ ਲੈ ਜਾਂਦੇ ਨੇ ਪਾਥੀਆਂ ਚੋਰੀ ਕਰਕੇ, ਤੈਨੂੰ ਪਤਾ ਗੁੱਸਾ ਤਾਂ ਆਉਂਦਾ ਹੈ।
ਨੀ ਤੈਨੂੰ ਪਛਾਣ ਚ ਨਹੀਂ ਆਈ ਨੀ ਮੈਂ?
ਨਾ ਵੀ ਭੁਲੇਖੇ ਭੁਲੇਖੇ 'ਚ ਲੜ ਗਈ, ਅੱਖਾਂ ਦੀ ਨਿਗਾਹ ਵੀ ਘੱਟ ਹੋ ਰਹੀ ਹੈ, ਕੀ ਕਰਾਂ ਮੇਰੇ ਤਾਂ ਦਿਖੀ ਨਹੀਂ ਭੈਣੇ, ਧੁੰਦਲਾ ਧੁੰਦਲਾ ਦਿਖੀ ਜਾਂਦਾ ਦੇਖ ਹੁਣ ਵੀ।
ਹਾਏ ਨੀ ਨੀ ਫਿਰ ਤੂੰ ਐਨਕ ਲਵਾ ਲੈਣੀ ਭੈਣੇ, ਤੂੰ ਤਾਂ ਰੋਜ਼ ਲੜਦੀ ਆ ਮੇਰੇ ਨਾਲ ਆ ਕੇ।
ਓਹੋ ਹੋਰ ਭੈਣੇ, ਨਹੀਂ ਮੈਨੂੰ ਤਾਂ ਪਤਾ ਨਹੀਂ ਕੀ ਹੋ ਰਿਹਾ, ਮੇਰਾ ਤਾਂ ਦਿਮਾਗ ਹੀ ਘੁੰਮ ਗਿਆ। ਤੇ ਮੇਰੀ ਗੱਲ ਸੁਣ, ਤੇਰੇ ਆਹ ਸਾਰਾ ਦਿਨ ਕੰਮ ਕਰਦੀ, ਤੇਰੇ ਗੋਟੇ ਗਿੱਟੇ ਨੀ ਦੁਖਦੇ ਨੀ?
ਨੀ ਤੇਰਾ ਤਾਂ ਦਿਮਾਗ ਸੱਚੀ ਘੁੰਮਿਆ ਹੋਇਆ ਨੀ। ਗਿੱਟੇ ਗੋਡੇ ਤਾਂ ਨੀ ਮੇਰੇ ਬਥੇਰੇ ਦੁਖਦੇ ਨੇ, ਕੀ ਕਰਾਂ ਨੀ ਆ ਗੋਹਾ ਜਿਹਾ ਪੱਥਣਾ ਪੈਂਦਾ ਇੰਨਾ ਪਿਆ ਹੁਣ ਵੀ, ਹੁਣ ਵੀ ਸੋਚਦੀ ਹੱਥ ਨੇ ਪੱਥੂਗੀ ਨੀ ਮੈਂ।
ਹਾਂ, ਤੂੰ ਇਹ ਦੇਖ, ਤੂੰ ਮੈਨੂੰ ਕਦੇ ਬੈਠੀ ਨੂੰ ਦੇਖਿਆ?
ਨੀ ਨਾ ਨੀ ਤੂੰ ਤਾਂ ਘੋੜੇ ਵਾਂਗੂ ਫਿਰਦੀ ਰਹਿੰਦੀ ਨੀ ਭੱਜੀ।
ਆਹ ਦੇਖ ਘੋੜੇ ਵਾਂਗੂ ਫਿਰਦੀ ਹੈ ਨਾ, ਸਾਡਾ ਘਰ ਦੇਖ ਲੈ ਕਿੱਥੇ ਹੈ ਹੁਣ, ਐ ਘੁੰਮ ਕੇ ਉਹ ਫਿਰਨੀ ਤੇ ਐ, ਐਡੀ ਦੂਰ ਤੁਰ ਕੇ ਆਉਂਗੀ।
ਹਾਂ ਨੀ ਨੀ ਐਡੀ ਦੂਰ ਤੂੰ ਬਾਵਾ ਆ ਜਾਂਦੀ ਨੀ।
ਮਜਾਲ ਹੈ ਮੇਰਾ ਗੋਡਾ ਦੁਖ ਜੂਗਾ।
ਨੀ ਇਹਦਾ ਕੀ ਰਾਜ ਹੈ ਫਿਰ?
ਨਹੀਂ ਇਹਦਾ ਰਾਜ ਪਤਾ ਕੀ ਹੈ? ਖੜ ਜਾ, ਨਹੀਂ ਕੋਈ ਦੇਖ ਵੀ ਨਾ ਲਵੇ।
ਨਹੀਂ ਆ ਕੀ ਚੱਕੀ ਫਿਰਦੀਆਂ ਤੂੰ?
ਆਹ ਇਧਰ ਆ ਜਾ, ਹੱਥ ਨਹੀਂ ਲਾਉਣੇ ਨੂੰ।
ਦੇ ਦੇ ਨੀ।
ਨਹੀਂ ਬਹੁ ਦੇ ਦੇ ਕਹਿੰਦੀ ਬੌਲੀ, ਮਹਿੰਗਾ ਪਤਾ ਕਿੰਨਾ ਇਹ?
ਹਾਂ। ਨਹੀਂ ਚੱਲ ਫਿਰ ਲੈ ਜਾ ਨੀ ਜੇ ਮਹਿੰਗਾ ਹੈ।
ਨਹੀਂ ਬਹੁਤ ਮਹਿੰਗਾ ਇਹ ਤਾਂ, ਮੇਰੀ ਗੱਲ ਤਾਂ ਸੁਣ।
ਹੁਣ ਦੱਸ।
ਇਹਦੇ ਤਾਂ ਇੱਕ ਚਮਚਾ ਹੀ ਵਾਧੂ ਹੈ ਬੌਲੀਏ, ਇੱਕ ਚਮਚਾ ਲਾ ਕੇ ਸਾਰਾ ਦਿਨ ਐ ਫਿਰੇਂਗੀ ਤੂੰ ਟਟੀਰੀ ਵਾਂਗੂ ਭੱਜੀ।
ਹੈਂ? ਨੀ ਲਵਾ ਦੇ ਫਿਰ ਇੱਕ ਚਮਚਾ।
ਹਾਂ। ਐ ਨਹੀਂ, ਇੱਕ ਚਮਚਾ ਤਾਂ ਪੰਜਾਹ ਰੁਪਈਆਂ ਦਾ ਪੈਂਦਾ ਹੈ।
ਕਿਉਂ? ਨੀ ਇੰਨਾ ਮਹਿੰਗਾ?
ਹਾਂ, ਪਤਾ ਕਿੱਥੋਂ ਲੈ ਕੇ ਆਉਂਦੀ ਆ ਮੈਂ? ਰਾਜਸਥਾਨ ਤੋਂ ਲੈ ਕੇ ਆਉਂਦੀ ਆ। ਜਿੱਦੇ ਕਹਿੰਦੇ ਹੁੰਦੇ ਨੇ ਨਾ ਵੀ ਪ੍ਰੀਤੋ ਦਿਖੀ ਨੀ ਪਿੰਡ 'ਚ ਦੋ ਤਿੰਨ ਦਿਨ, ਉਦੋਂ ਮੈਂ ਗਈ ਹੁੰਨੀ ਆ ਰਾਜਸਥਾਨ ਦੇ ਟੂਰ ਤੇ।
ਉਦੋਂ ਤੋਂ ਰਾਜਸਥਾਨ ਜਾਂਦੀ ਆ ਨੀ?
ਹਾਂ, ਸਾਰਾ ਰਾਜਸਥਾਨ ਕਰਕੇ ਮੈਂ ਤਾਂ।
ਨਹੀਂ
ਉਹ ਨਹੀਂ ਹੁੰਦਾ ਮਾਰੂਥਲ ਜਾ, ਉਹ ਚ ਵੀ ਕੋ- ਆ ਬੂ ਬੂ- ਉਹ ਹੁੰਦੇ ਨੇ ਕਹਿੰਦੇ ਬੋਤੇ, ਬੋਤਿਆਂ ਦੀ ਸੈਰ ਵੀ ਕਰੀ ਹੋਈ ਐ।
ਹਾਂ ਹਾਂ ਮੈਂ ਜਾਣਦੀ ਹਾਂ। ਹਾਂ ਹਾਂ ਮੈਨੂੰ ਸੁਣਿਆ ਹੈ। ਓਏ
ਹਾਂ, ਤੈਨੂੰ ਵੀ ਕਰਾ ਲਿਆਉਂਗੀ ਇੱਕ ਦਿਨ।
ਨੀ ਮੈਨੂੰ ਵੀ ਲੈ ਚੱਲੀ ਨੀ।
ਹਾਂ, ਨਹੀਂ ਪਹਿਲੇ ਸਰੀਰ ਤਾਂ ਠੀਕ ਕਰ ਲੈ, ਬੋਤੇ ਤੇ ਚੜਨ ਖਾਤਰ ਵੀ ਜਾਨ ਚਾਹੀਦੀ ਐ ਬੌੜੀਏ।
ਨੀ ਮੈਂ ਵੀ ਲਿਆਉਂ ਫਿਰ ਤਾਂ। ਦਵਾਈ ਹੈ ਕੁੜੇ? ਹਾਂ ਕੁੜੇ ਹਨਾ ਸੱਚ, ਫਿਰ ਤੂੰ ਤਾਂ ਘੋੜੇ ਵਰਗੀ ਹੈ ਹਨਾ ਕੁੜੇ, ਚੜ ਜਾਂਦੀ ਹੋਣੀ ਛਾਲ ਜੀ ਮਾਰ ਕੇ।
ਹਾਂ, ਨਹੀਂ ਮੈਂ ਤਾਂ ਟਪੂਸੀ ਮਾਰ ਕੇ ਚੜ ਜਾਂਦੀ ਆ ਬੌੜੀਏ, ਮੇਰੀ ਰੀਸ ਕੌਣ ਕਰ ਲੂ ਪਿੰਡ ਚੋਂ?
ਹੂੰ ਮੈਥੋਂ ਤਾਂ ਸੱਚੀ ਗੱਲ ਨਹੀਂ, ਮੈਥੋਂ ਤਾਂ ਨੀ ਚੜਿਆ ਜਾਣਾ ਹੈਗਾ ਭੈਣੇ।
ਤੂੰ ਐ ਕਰ, ਤੂੰ ਮੇਰੇ ਨਾਲ ਘਰੇ ਚੱਲ, ਤੈਨੂੰ ਮੈਂ ਇੱਕ ਚਮਚਾ ਲਵਾਉਣੀ ਆ। ਚੱਲ ਪੰਜਾਹ ਦਾ ਨਹੀਂ ਤੇ ਮੈਂ ਤੈਨੂੰ ਉਰੇ ਬੌਲੀਏ, ਜੇ ਕਿਸੇ ਨੇ ਦੇਖ ਲਿਆ ਵੀ ਰੌਲਾ ਪੈ ਜੂ।
ਨਹੀਂ ਚੱਲ ਉਰੀ ਦੇ ਦੇ ਤੂੰ ਇੱਕ ਚਮਚਾ। ਅੱਛਾ ਘਰੇ ਜਾਵਾਂ ਹੁਣ?
ਹੋਰ
ਨੀ ਤੁਹਾਡੇ ਮੈਥੋਂ ਤਾਂ ਨੀ ਭੈਣੇ ਤੁਰਿਆ ਜਾਣਾ ਹੈਗਾ ਏਡੀ ਦੂਰ।
ਨਹੀਂ ਐ ਕਰ, ਆਪਾਂ ਐ ਕਰਦੇ ਆ,
ਹਾਂ ਨਹੀਂ ਇੱਥੇ ਰੋਡ ਰੇੜਾ ਰੂੜਾ ਮਿਲ ਜੂਗਾ ਤੇ ਚੜ ਜਾਂਗੇ। ਨੀ ਹਾਂ
ਨਾ ਨਾ, ਜਿਹੜੀ ਉਹ ਦੁਕਾਨ ਨਹੀਂ ਹੈਗੀ ਉਹਦੀ ਸੱਤੂ ਦੀ, ਸੱਤੂ ਦੀ ਦੁਕਾਨ ਤੇ ਉੱਤੇ ਪਾਣੀ ਲੈ ਲਾਂਗੇ।
ਹਾਂ ਹਾਂ
ਐ ਸਾਈਡ ਜੀ ਤੇ ਹੋ ਕੇ ਮੈਂ ਤੈਨੂੰ ਚਮਚਾ ਚੋਰੀ ਲਵਾ ਦੂੰਗੀ।
ਚਮਚਾ ਲਵਾ ਦੀ ਨੀ ਮੈਨੂੰ।
ਹਾਂ, ਤੇ ਮੈਂ ਕਹਿੰਨੀ ਆ ਊਂ ਤਾਂ ਮੈਂ ਪੰਜਾਹ ਦਾ ਲਾਉਣੀ ਆ ਚਮਚਾ, ਨਹੀਂ ਦੱਸੀ ਨਾ ਕਿਸੇ ਨੂੰ, ਜੇ ਪਤਾ ਲੱਗ ਗਿਆ ਪਿੰਡ 'ਚ ਬੌਲੀ ਏ ਫਿਰ ਮੇਰੇ ਕੋਲ ਘਟ ਜਾਇਆ ਕਰੂ, ਤੈਨੂੰ ਮਿਲਣਾ ਨਹੀਂ।
ਹੂੰ ਨਹੀਂ ਬਾਹਲਾ ਮਹਿੰਗਾ ਭੈਣੇ। ਹੂੰ ਹਾਂ ਦੱਸਦੀ ਨੀ।
ਹਾਂ, ਤੈਨੂੰ ਅੱਜ ਤਾਂ ਮੈਂ ਪੰਤਾਲੀ ਰੁਪਈਆਂ ਦਾ ਲਾਉਂਗੀ।
ਨਾ ਭੈਣੇ ਪੰਤਾਲੀ ਤਾਂ ਭੈਣੇ ਬਾਹਲੇ ਮਹਿੰਗੇ।
ਹਾਂ
ਚੱਲ ਤੇਰੀ ਨੀ ਮੇਰੀ ਨੀ, ਤੂੰ ਚਾਲੀ ਦਾ ਲਾ ਦੇ।
ਹਾਂ, ਨਾ ਭੈਣੇ ਚਾਲੀ ਦਾ ਬਾਲੀ ਘੱਟ, ਤਰਤਾਲੀ ਦਾ ਲਾ ਦੂੰ।
ਨਾ ਭੈਣੇ ਤਰਤਾਲੀ ਤਾਂ ਭੈਣੇ ਬਾਹਲੇ ਮਹਿੰਗੇ ਨੇ।
ਤੇਰੀ ਨਾ ਮੇਰੀ, ਤਰਤਾਲੀ ਦਾ ਲਾ ਦੂੰਗੀ। ਬਿਆਲੀ ਲਾ ਦੂੰ।
ਨਾ ਕੀ ਕਰਦੀ ਆ ਭੈਣੇ ਤੂੰ?
ਨਾ ਭੈਣੇ ਤੂੰ ਤਾਂ ਬਾਲੇ ਘਟਾਈ ਜਾਂਦੀ ਐ।
ਨਹੀਂ ਬਾਹਲੇ ਨੀ ਘਟਾਉਂਦੀ, ਆ ਜਾ ਤੂੰ ਮੈਨੂੰ ਚਾਲੀ ਦਾ ਲਾ ਦੇ, ਜੇ ਤਾਂ ਮੈਨੂੰ ਦੇਖ ਸਰੀਰ ਜਿਹਾ ਮੇਰਾ ਬਣ ਗਿਆ।
ਚੱਲ ਸਾਢੇ ਚਾਲੀ ਦਾ ਲਾ ਦੂੰਗੀ, ਤੇਰੀ ਨਾ ਮੇਰੀ।
ਸਾਢੇ ਚਾਲੀ ਦਾ ਨਹੀਂ ਫਿਰ ਉਹ ਚੋਂ ਕੀ ਬਚੂਗਾ ਤੈਨੂੰ ਦੱਸ?
ਬਸ
ਸਾਢੇ ਚਾਲੀ।
ਚੱਲ ਐਂ ਕਰੀ, ਚਾਲੀ ਦਾ ਤੈਨੂੰ ਚਮਚਾ ਲਾ ਦੂੰਗੀ ਤੇ ਖੰਡ ਦੀ ਮੈਨੂੰ ਕੌਲੀ ਦੇ ਦੀ ਇੱਕ।
ਹਾਂ ਖੰਡ ਦੀ ਕੌਲੀ?
ਹਾਂ, ਨਹੀਂ ਸਾਡੇ ਖੰਡ ਮੁੱਕਰੀ ਹੈ, ਥੋੜੀ ਜਿਹੀ ਚਾਹ ਬਣਾ ਲੂੰਗੀ, ਨਾਲੇ ਤੈਨੂੰ ਚਾਹ ਵੀ ਪਿਆ ਦੂੰਗੀ ਇਹਦੇ ਲਈ।
ਨਾ ਨਾ ਭੈਣੇ ਮੈਂ ਤਾਂ ਫਿਰ ਬਾਹਲੇ।
ਇਹਦੇ ਲਈ ਚਾਹ ਦੇਖੀ ਕਿੰਨੀ ਤੇਜ਼ ਹੁੰਦੀ ਹੈ।
ਚੱਲ ਨਹੀਂ ਖੰਡ ਦੀ ਕੌਲੀ ਤਾਂ ਭੈਣੇ ਬਾਹਲੀ ਮਹਿੰਗੀ ਹੈ ਜੀ। ਦੇਖ ਤੂੰ ਐ ਸੋਚ ਕੇ ਦੇਖ, ਪੰਤਾਲੀ ਰੁਪਏ ਕਿਲੋ ਹੋ ਰਹੀ ਹੈ ਖੰਡ ਕੁੜੇ ਹੈ ਦੱਸ।
ਚੱਲ ਤੈਨੂੰ ਅੱਜ ਚਾਲੀ ਦੀ ਲਾ ਦੂੰਗੀ। ਨਹੀਂ ਐ ਤਾਂ ਤੂੰ ਸੱਚੀ ਮਾੜੀ ਨੀਤ ਵਾਲੀ ਐ ਭੈਣੇ, ਸਹੁੰ ਲੱਗੇ ਸੱਚੀ ਕਹਾ ਲੈਣੀ ਐ ਮੈਥੋਂ।
ਹਾਂ ਐ ਤੂੰ ਐ ਗੱਲ ਉਹ ਕਰ ਭੈਣੇ, ਤੂੰ ਐ ਨਾ ਕਰ। ਹਾਂ ਚੰਗਾ।
ਚੱਲ ਤੈਨੂੰ ਚਾਲੀ ਦਾ ਲਾ ਦੂੰਗੀ, ਪਰ ਜੇ ਤੂੰ ਖਾ ਲਿਆ ਨਾ, ਤੂੰ ਤਾਂ ਮੈਨੂੰ ਸੱਠ ਰੁਪਏ ਵੀ ਦਿਆ ਕਰੇਂਗੀ ਇੱਕ ਚਮਚੇ ਦੇ।
ਹੂੰ ਸੱਠ ਰੁਪਏ?
ਹਾਂ, ਇਹ ਗਾਹਾਂ ਦੀ ਚੀਜ਼ ਪਤਾ ਕਿੰਨੀ ਬੌਲੀ ਏ, ਇਹ ਬਹੁਤ ਗਾਹਾਂ ਦੀ ਚੀਜ਼ ਐ।
ਨਾ ਭੈਣੇ ਫਿਰ ਸੱਠ ਵੀ ਬਾਹਲੇ ਨੇ। ਐ ਦੱਸ ਤੂੰ ਮੈਨੂੰ, ਮੈਨੂੰ ਤਾਂ ਚਾਲੀ ਦੇ ਲਾ ਦਿਆ ਕਰ ਚਮਚਾ।
ਨਹੀਂ ਮੈਂ ਤੇਥੋਂ ਸੱਠ ਰੁਪਏ ਨਹੀਂ ਮੰਗਦੀ, ਮੈਂ ਥੋੜੀ ਮੰਗਦੀ ਸੱਠ ਰੁਪਏ, ਤੂੰ ਆਪ ਦਿਆ ਕਰੇਂਗੀ ਮੈਨੂੰ।
ਨਹੀਂ ਚਮਚਾ ਰੋਜ਼ ਲੈ ਲਿਆ ਕਰੂੰ ਫਿਰ ਮੈਂ। ਹਾਂ ਮੈਂ ਆਪ ਦਿਆ ਕਰੂੰ।
ਹਾਂ, ਨਹੀਂ ਜੋ ਤੂੰ ਭੱਜ ਭੱਜ ਕੇ ਕੰਮ ਕਰੇ, ਤੂੰ ਹੁਣ ਜਿੰਨੀਆਂ ਪਾਥੀਆਂ ਹੁਣ ਪੱਥਦੀ ਐ, ਤੂੰ ਦੁੱਗਣੀਆਂ ਪੱਥਿਆ ਕਰੇਗੀ। ਜੇ ਤੂੰ ਦੁੱਗਣੀ ਪਾਥੀਆਂ ਪੱਥੇਂਗੀ, ਤੇਰਾ ਕੰਮ ਵੀ ਤਾਂ ਜ਼ਿਆਦਾ ਚੱਲੂਗਾ।
ਹੂੰ ਕੰਮ ਚੱਲੂਗਾ ਹੀ ਹਨਾ।
ਫੇਰ ਬੌਲੀ ਤੂੰ ਸੱਠ ਰੁਪਏ ਆਪੇ ਨਹੀਂ ਦੇਂਗੀ ਮੈਨੂੰ।
ਚੱਲ ਐ ਕਰਨੀ, ਛੇਤੀ ਛੇਤੀ ਮੈਨੂੰ ਚਮਚਾ ਲਵਾ ਪਹਿਲਾਂ।
ਆ ਜਾ ਆ ਜਾ, ਨਹੀਂ ਕੋਈ ਦੇਖ ਵੀ ਨਾ ਲਵੇ।
ਚੱਲ ਭੱਜ ਲੈ, ਲੁਕੋ ਲੈਣੀ।
ਹਾਂ, ਮੇਰੀ ਗੱਲ ਸੁਣ, ਆਹ ਜਿਹੜੀ ਇਹਨਾਂ ਦੀ ਚਾਚੀ ਨਹੀਂ ਹੈਗੀ, ਆਹ ਨਹੀਂ ਆਹ ਆਹ ਟਿੰਕੂ ਦੀ ਮੰਮੀ, ਹਾਂ, ਉਹਦੇ ਕੋਲ ਗੱਲ ਨਾ ਕਰਦੀ, ਬੈਲਣ ਤੀਵੀਂ ਆਉਂਦਾ ਪੂਰੀ।
ਹਾਂ, ਕਿੰਨਾ ਦੀ? ਅੱਛਾ, ਕਿਉਂ ਨਹੀਂ? ਉਹ ਤਾਂ ਮੈਨੂੰ ਪਤਾ ਬੈਲਣ ਤੀਵੀਂ ਐ।
ਤੈਨੂੰ ਪਤਾ ਜੇ ਉਹਦੇ ਕੋਲੇ ਗੱਲ ਬਾਗੀ ਮੰਨ ਲਿਆ, ਸਾਰੇ ਪਿੰਡ 'ਚ ਗੱਲ ਪਹੁੰਚ ਗਈ।
ਹਾਂ, ਨਹੀਂ ਇਹ ਤਾਂ ਮੈਨੂੰ ਪਤਾ, ਉਹ ਤਾਂ ਚੁਗਲਖੋਰ ਨਹੀਂ ਹੈ ਬਾਲੀ।
ਹਾਂ, ਕਿਸੇ ਕੋਲ ਨਾ ਕਰੀ, ਤੇ ਗੱਲ ਤੇਰੇ 'ਚ ਤੇ ਮੇਰੇ 'ਚ ਦੋਹਾਂ 'ਚ ਰਹੇ, ਠੀਕ ਹੈ?
ਠੀਕ ਆ ਠੀਕ ਆ, ਚੱਲ ਚੱਲ, ਭੱਜ ਲੈ ਭੱਜ ਲੈ।
ਆ ਜਾ ਆ ਜਾ ਆ ਜਾ, ਲੋਕਾਂ ਨੂੰ ਪਤਾ ਲੱਗੇ ਵੀ ਤੀਵੀਆਂ ਕਿੰਨੇ ਕੰਮ ਕਰਦੀਆਂ ਨੇ।
ਨਹੀਂ ਆ ਮੈਨੂੰ ਫੜਾ ਦੇ ਨੀ ਬੱਠਲ ਜਾ, ਬੱਠਲ ਮੈਨੂੰ ਫੜਾ ਦੇ।
ਹੈ ਨਾ ਨਾ ਤੂੰ ਅੱਗੇ ਜਾ ਕੇ ਫੜੀ, ਜੇ ਤੈਨੂੰ ਮੈਂ ਲਵਾਤਾ ਚਮਚਾ।
ਚੱਲ
ਬੌਲੀ ਇਹ ਤਾਂ ਸ਼ਕਤੀ ਆਊਗੀ ਦੇਖੀ ਤੇਰੇ 'ਚ।
ਇੱਧਰ ਹੋ ਜਾ।
ਹਾਂ, ਤੂੰ ਐਂ ਕਰੀ ਯਾਰ, ਨਾਲੇ ਜੇ ਤੇ ਆ ਜੀ ਬਾਈ ਬਣ ਕੇ, ਨਾਲੇ ਜੇ ਤੇ ਉਹ ਤੂੰ ਗੂਗਲ ਪੇ ਕਰਤੇ। ਚੱਲ ਕੋਈ ਨਾ, ਜੇ ਪੰਜ ਸੌ ਘੱਟਾ ਫੇਰ ਕਰ ਲਾਂਗੇ। ਭੇਜ ਦੇ ਬਸ, ਮੈਂ ਤਾਂ ਹੁਣੀ ਆ ਗਿਆ, ਕਿਹਨੂੰ ਮਰਜ਼ੀ ਭੇਜ ਦੇ। ਟਾਈਮ ਨਾ ਬਾਈ ਬਣ ਕੇ ਲਵਾਏ ਉੱਥੇ, ਤੈਨੂੰ ਪਤਾ ਹੀ ਹੈਗਾ ਰੇਟ ਰੂਟ ਪੈ ਜਾਂਦੀ ਹੈ ਯਾਰ ਕਈ ਵਾਰੀ, ਹਨਾ। ਠੀਕ ਆ, ਆ ਗਿਆ ਬਸ ਮੈਂ। ਚੱਲ ਯਾਰ ਫੜਾ ਕੇ ਆਵਾਂ ਪਰੇ। ਆਹ ਤਾਂ ਵਧੀਆ ਹੋ ਗਿਆ, ਪਈ ਸੀ ਦੋ ਕਿਲੋ, ਨਹੀਂ ਤਾਂ ਕੰਮ ਖਰਾਬ ਹੋ ਗਿਆ ਸੀ। ਕੀ ਭੈਣ ਦਾ ਯਾਰ ਰੋੜਾ ਵੱਜਿਆ ਹੈਂ, ਕਿੱਧਰ ਗਈ ਓਏ? ਉਹ ਟੈਂਕੂ ਦੀ ਮਾਂ, ਮੇਰੇ ਸਾਲਿਆਂ ਦੀ ਨੇ ਪਤਾ ਨਹੀਂ ਕਿੱਥੇ ਰੱਖਤੀ।
ਹੋ ਕੀ ਐ?
ਉਰੇ ਮਰ ਜਾ, ਝਾਂਜਰਾਂ ਪਈਆਂ ਗਾਹਾਂ ਆ ਜਾ। ਕੀ ਐ,
ਬੜਾ ਛਾਪਾ ਪੈ ਗਿਆ ਤਾਂ ਉਹਨੂੰ ਚਕਾਤੀ ਨੂੰ ਕੁੱਤੀ ਨੂੰ। ਕੀ ਹੋ ਗਿਆ?
ਕੀ ਹੋ ਗਿਆ? ਇੱਥੇ ਸਮਾਨ ਜਿਹਾ ਪਿਆ ਸੀਗਾ,
ਕਿੱਥੇ?
ਇੱਥੇ ਪਿਆ ਸੀ, ਹੋਰ ਕਿੱਥੇ?
ਉਹ ਇੱਥੇ ਹੀ ਹੋਊਗਾ,
ਇੱਥੇ ਹੁਣ ਅੰਨਾ ਮੈਂ ਕਸੂਈ ਆ, ਉਹ ਦਿਸਦਾ ਨਹੀਂ ਮੈਨੂੰ।
ਦੇਖ ਲੈ ਕੀ ਸੋ ਥੱਲੇ ਥੱਲੇ ਪਿਆ ਹੋਵੇ।
ਸਾਰੇ ਦੇਖ ਲਿਆ, ਤੂੰ ਦੇਖ ਲੈ, ਮੈਨੂੰ ਤਾਂ ਦਿਸਿਆ ਨਹੀਂਗਾ।
ਕਿਸੇ ਨੂੰ ਪਤਾ ਤਾਂ ਨਹੀਂ, ਕਿਸੇ ਸਾਹਮਣੇ ਤਾਂ ਨਹੀਂ ਸੀ ਰੱਖਿਆ।
ਮੈਥੋਂ ਧੌਣ ਚ ਨਾ ਖਾਲੀ, ਤੇਰੇ ਸਾਹਮਣੇ ਤਾਂ ਰੱਖਿਆ, ਤੈਨੂੰ ਪਤਾ ਨਹੀਂਗਾ।
ਲੈ ਮੇਰੇ ਤਾਂ ਹੁਣ ਚਕਾਤੋਂ ਮਾਰੇਗਾ, ਮੈਨੂੰ ਕੀ ਪਤਾ ਮੈਂ ਕੀ ਖਾ ਗਈ।
ਹਾਂ ਫਿਰ ਤੂੰ- ਘਰੇ ਤੂੰ ਹੀ ਆ, ਘਰੇ ਤੂੰ ਹੀ ਆ, ਤੈਨੂੰ ਨਹੀਂ ਦਿਸਦਾ ਫਿਰ।
ਫਿਰ ਮੈਂ ਕਿਹੜਾ ਖਾ ਲਿਆ, ਕਿਉਂ ਰੌਲਾ ਪਾ ਰੱਖਿਆ ਗਾ?
ਪਾ ਰੱਖਿਆ ਰੌਲਾ, ਹੁਣ ਅਗਲੇ ਨੂੰ ਕੀ ਜਵਾਬ ਦੇਵਾਂ?
ਕੰਧਾਂ ਦੇ ਵੀ ਕੰਨ ਨੇ, ਜੇ ਇਹਨਾਂ ਨੇ ਚੁਗਲੀ ਕਰਤੀ ਨਾ ਤਾਂ ਦੇਖ ਲੈ।
ਕੰਧਾਂ ਨੂੰ ਭੈੜੇ ਤਾਂ ਤੇਰੇ ਕੰਨ ਨੇ। ਮਾੜਾ ਮੋਟਾ ਟਿੱਚ ਬਟਨ ਖੋਲ ਕੇ ਰੱਖ ਲਿਆ ਕਰ, ਰੱਖ ਕੇ ਭੁੱਲ ਗਈ ਹੋਏਗੀ ਜਾਂ ਤਾਂ ਦੇਖ ਲਾ।
ਮੈਨੂੰ ਨਹੀਂ ਪਤਾ। ਨਾ ਨਾ ਮੈਂ ਨਹੀਂ ਕਿਤੇ ਰੱਖਿਆ, ਮੈਨੂੰ ਨਹੀਂ ਪਤਾ, ਇੱਥੇ ਹੀ ਪਿਆ ਹੋਣਾ। ਹਾਂ
ਦੇ ਖਸਮਾਂ ਦੀਏ, ਹੁਣ ਉਹਨੂੰ ਕੀ ਜਵਾਬ ਦੇਵਾਂ ਮੈਨੂੰ ਐ ਦੱਸ।
ਤੇ ਲੈਣ ਗਿਆ ਸੀ, ਲਿਆਂਦੀ ਨਹੀਂ।
ਲੈਣ ਗਿਆ ਸੀ ਉੱਥੇ ਭੂਆ ਨੂੰ ਕੋਲੇ ਗਿਆ ਸੀ ਨਾ ਮੈਂ ਵੀ, ਚੱਕ ਕੇ ਝੋਲਾ ਮੁੜਿਆ ਆਉਣਾਗਾ।
ਕੀ ਗੱਲ ਹੋ ਗਈ, ਕਿਉਂ ਨੀ ਦਿੱਤੀ?
ਆ ਜਿਹੜਾ ਹੁਣ ਰੌਲਾ ਚੱਲ ਰਿਹਾ ਕਿਸਾਨ ਯੂਨੀਅਨ ਵਾਲਿਆਂ ਦਾ, ਅਠਾਰਾਂ ਨਾਕੇ ਲੱਗੇ ਹੋਏ ਸੀ ਰਾਹ 'ਚ, ਸੱਪ ਦੀ ਸਿਰੀ ਤੇ ਪੈਰ ਰੱਖ ਕੇ ਲਿਆਉਣਾ ਪੈਂਦਾ ਹੈ ਸਮਾਨ।
ਆ
ਤੂੰ ਤਾਂ ਕਹਿਤਾ ਇੱਥੇ ਹੀ ਪਿਆ ਸੀ, ਇੱਥੇ ਹੀ ਪਿਆ ਸੀ, ਮਾੜਾ ਮੋਟਾ ਨਿਗਾਹ ਰੂਗਾ ਰੱਖ ਲਿਆ ਕਰੇ।
ਤੇ ਐਵੇਂ ਕੱਲ ਦਾ ਗਿਆ ਪਕਾਈ ਕਰਕੇ ਆਇਆ, ਕੁਛ ਵੀ ਨਹੀਂ ਮਿਲਿਆ ਕਿ ਕਿੱਥੇ ਧਰਿਆ ਆ?
ਸਾਂਭ ਕੇ ਆਇਆਂਗਾ, ਚੱਕ ਕੇ ਲਿਆਉਂਗਾ ਕੱਲ ਨੂੰ, ਚੱਕ ਕੇ ਲਿਆਉਂਗਾ ਹੁਣ ਜਦੋਂ ਮਾੜਾ ਮੋਟਾ ਟਿਕਟ ਕਿਆ ਜਾ ਹੋ ਗਿਆ। ਆ ਹੁਣ ਉਹ ਬਲਵੀਰ ਨੂੰ ਫੜਾਉਣੀ ਸੀਗੀ ਦੋ ਕਿਲੋ ਭੁੱਕੀ।
ਮੇਰੀ ਤਾਂ ਐ ਸਲਾਹ ਸੀ, ਮੈਂ ਕਿਹਾ ਐਤਕੀ ਦੇ ਗੇੜੇ ਵੇਚ ਕੇ ਕੁਛ ਪੈਸੇ ਪਏ ਨਾ ਕੋਠੀ ਪਾ ਲਾਂਗੇ।
ਹੋਰ
ਜਿੱਥੇ ਤੂੰ ਆ ਉੱਥੇ ਤਾਂ ਦੇਖੀ ਮਹਿਲ ਪੈ ਜਾਣਗੇ, ਤੂੰ ਕੋਠੀ ਦੀਆਂ ਗੱਲਾਂ ਕਰਦੀਆਂ, ਆਹ ਨਹੀਂ ਘਰੇ ਸਾਂਭ ਸਕੀ ਦੱਸ।
ਇਹ ਤਾਂ ਕਿਸੇ ਨੇ ਚੱਕ ਲਿਆ, ਪਰ ਧਰਦਿਆਂ ਨੂੰ ਦੇਖ ਲਿਆ ਹੁਣ।
ਤੇ ਫਿਰ ਤੂੰ ਘਰੇ ਇੱਥੇ ਦਾਣੇ ਦਲਦੀ ਹੁੰਨੀ ਆ।
ਮੈਂ ਦੱਸਾਂ, ਜਿਹਨੂੰ ਨਾ ਲੱਲਾ ਜਿਹਾ ਮੁੰਡਾ ਨਹੀਂ ਹੈਗਾ,
ਕਿਹੜਾ ਲੱਲਾ ਆ?
ਉਹ ਉਹਨਾਂ ਦਾ ਹੀ ਜੁੜੇ ਜੇ ਵਾਲਾ, ਉਹ ਇੱਕ ਦੂਜਾ ਇੱਕ ਹੋਰ ਹੈ, ਦੋਨੇ।
ਅੱਛਾ, ਹਾਂ ਹਾਂ,
ਉਹ ਤਾਂ ਇੱਥੇ ਬੈਠਾ, ਉਹ ਉੱਥੇ ਗੇਟ ਤੇ, ਤੇ ਐ ਦੂਰਬੀਨ ਨਾ ਦੇਖੀ ਜਾਵੇ ਮੈਨੂੰ, ਆ ਗਈ ਆ ਗਈ ਆ ਗਈ, ਦੂਜੇ ਨੂੰ ਕਹੀ ਜਾਵੇ।
ਫੇਰ
ਤੇ ਮੈਨੂੰ ਕਹਿੰਦਾ ਤੈਨੂੰ ਭੁੱਕੀ ਚ ਫੜਾਵਾਂਗਾ। ਮੈਂ ਮੈਂ ਕਿਹੜੀ ਭੁੱਕੀ ਵੇਚਦੀ ਆ ਵੇ?
ਫਿਰ ਵੀ ਉਹੀ ਲੈ ਕੇ ਚੱਕ ਕੇ, ਉਹੀ ਲੈ ਕੇ ਚੱਕ ਕੇ
ਹੈ ਦੂਰਬੀਨ ਲਾਈ ਬੈਠਾ ਸੀਗਾ।
ਬਸ ਫਿਰ ਲੈ ਗਏ। ਪਤਾ ਹੀ ਆ ਕਿ ਘਰੇ ਬੇਅਕਲ ਜਨਾਨੀ ਆ ਗਈ, ਕਿਹੜਾ ਪੁੱਛਦਾ ਕੋਈ, ਹੁਣ ਚੱਕ ਕੇ ਲੈ ਜਾਂਦੇ ਆਂਗੇ।
ਹੋਰ ਕਿੱਥੇ ਮਗਰ ਤਾਂ ਬਥੇਰਾ ਪਈ ਸੀ ਸੋਟੀ ਲੈ ਕੇ, ਮੈਨੂੰ ਕੀ ਪਤਾ ਨਪੁੱਤੇ ਆਈ ਚ ਵੜ ਜਾਣਗੇ। ਮੈਨੂੰ ਤਾਂ ਲੱਗਦਾ ਕੰਧ ਉੱਤੋਂ ਦੀ ਉੱਤਰ ਕੇ ਲੈ ਕੇ ਗਏ ਨੇ।
ਲੈ ਗਏ ਫਿਰ ਹੁਣ ਕੀ ਕਰੀਏ? ਚੱਲ ਤੂੰ ਤਾਂ ਮਰਵਾ ਕੇ ਹਟੇਂਗੀ, ਐ ਨਹੀਂ ਕਰਦੀ ਹੈਗੀ ਤੂੰ।
ਮੈਂ ਕਾਹਨੂੰ ਮਰਵਾਉਣੀ ਆ,
ਮਾੜਾ ਮੋਟਾ ਸਾਥ ਦਿੰਦੀ ਨਾ ਅੱਜ ਨੂੰ ਮੈਂ ਕੁਛ ਨਾ ਕੁਛ ਕਰ ਦਿੰਦਾ।
ਮੈਨੂੰ ਤਾਂ ਐਸੀ ਕੋਠੀ ਪਾ ਲਾਂਗੇ, ਚੰਗੀ ਗੱਡੀ ਰੱਖ ਲਾਂਗੇ ਘਰੇ।
ਹਾਂ ਕੋਠੀਆਂ ਪਾ ਲੇਂਗੀ ਤੂੰ ਗਾਹਾਂ, ਆਹੀ ਬਚਾ ਲਈ, ਆ ਵੀ ਢਹਿ ਜਾਊਗਾ ਜਿਹੇ ਜੇ ਲੱਸਣ ਰਹੇ।
ਹੋਰ
ਪੈਂਤਨਾ ਦਸ ਹਜ਼ਾਰ ਰੁਪਏ ਦੀ ਸੀਗੀ ਉਹ।
ਤੇ ਹੋਰ ਹੈਗੀ ਤਾਂ ਦੱਸਦੀ ਸੀ ਦੋ ਕਿੱਲੋ ਸੀ।
ਹਾਂ
ਹੈਂ ਦੱਸ,
ਦੋ ਕਿਲੋ ਸੀ ਨਾ ਅਠਾਰਾਂ ਕਿਲੋ ਸੀ।
ਬੜਾ ਪੰਗਾ ਪੈ ਗਿਆ, ਹੁਣ ਕੀ ਕਰੀਏ?
ਜੇ ਕਿਤੇ ਸੋਨਾ ਸਾਨਾ ਉਹ ਤਾਂ ਤੂੰ ਕੀ ਸਾਂਭਣੇ ਜਿਹੜੀ ਇਹ ਚੀਜ਼ ਨਹੀਂ ਸਾਂਭ ਸਕੀ। ਵੀ ਇੱਥੇ ਪਈ ਆ ਪਈ ਰਹਿਣ ਦੇ, ਤੂੰ ਨਿਗਾਹ ਰੱਖ ਲੈ, ਤੈਨੂੰ ਘਰੇ ਛੱਡ ਕੇ ਜਾਣਾ।
ਲੈ ਸੋਨਾ,
ਚੱਕਦੀਆਂ ਝੋਲਾ ਕਿਤੇ ਕਿਸੇ ਦੇ ਘਰੇ ਕੌਲੇ ਕੱਸਣ ਵਗ ਜਾਂਦੀਆਂ, ਕਿਤੇ ਕਿਸੇ ਦੇ ਵਗ ਜਾਂਦੀਆਂ।
ਮੈਂ ਕਿਸੇ ਦੇ ਨਹੀਂ ਮਰੀ, ਮੈਂ ਤਾਂ ਅੰਦਰ ਪਈ ਸੀਗੀ, ਮੈਂ ਤਾਂ ਕਿਤੇ ਨਹੀਂ ਜਾਂਦੀ। ਮੈਂ
ਉਹ ਚੱਲ ਤੂੰ ਵਗ ਜਾ, ਬਲੱਡ ਨਾ ਵਧਾ ਦੀ ਮੇਰਾ, ਧੌਣ ਕੁੱਟ ਦੂੰ ਮੈਂ।
ਲੈ ਮੇਰੀ ਤਾਂ ਹੁਣ ਕੁੱਟ ਦੂ।
ਹਾਂ ਕੁੱਟ ਦੂੰ ਧੌਣ, ਹੁਣ ਉਹਨੂੰ ਜਵਾਬ ਦੇਣਾ ਪਊਗਾ ਵੀ ਕੱਲ ਨੂੰ ਫੜਾਉਂਗਾ ਭਾਈ।
ਹੁਣ ਇਹਨੂੰ ਕੀ ਪਤਾ ਵੀ ਮੈਂ ਗਾਹਾਂ ਉਹਨੂੰ ਚਕਾਤੀ।
ਬਲਵੀਰ ਹੱਥ 'ਚ ਸੀ ਓਏ ਫੋਨ ਤੇਰੇ। ਉਹ ਯਾਰ ਇੱਥੇ ਆ ਤੇਰੀ ਭਰਜਾਈ ਜੀ, ਤੈਨੂੰ ਪਤਾ ਹੀ ਨਹੀਂਗਾ ਹੈਗਾ, ਇਹਦਾ ਦਿਮਾਗ ਦਮੂਗ ਕੰਮ ਨਹੀਂ ਕਰਦਾ, ਤੂੜੀ ਵਾਲਾ ਖੂਸਾ ਭਰਿਆ ਹੋਇਆਗਾ ਦਿਮਾਗ ਦੇ ਵਿੱਚ। ਹੋਰ ਯਾਰ ਉਹ ਕੋਈ ਪਤਾ ਨਹੀਂ ਕਿੱਧਰ ਰੱਖ ਰੋਕ ਕੇ ਭੁੱਲ ਗਈ, ਸਮਾਨ ਪਿਆ ਸੀ ਯਾਰ ਘਰੇ ਦੋ ਕਿਲੋ। ਹੁਣ ਤਾਂ ਬਾਈ ਕੱਲ ਨੂੰ ਮਿਲੂਗਾ ਫਿਰ, ਤੈਨੂੰ ਪਤਾ ਨਾਕੇ ਨੂਕੇ ਜੇ ਬਾਲੇ ਲੱਗਿਆ, ਕੱਲ ਨੂੰ ਫੜਾ ਕੇ ਜਾਊਂਗਾ ਫਿਰ। ਅੱਜ ਦਾ ਦਿਨ ਉਹਨੂੰ ਭੇਜੀ ਨਾ ਮੁੰਡੇ ਨੂੰ, ਫਿਰ ਮੈਂ ਘਰੇ ਹੀ ਫੜਾ ਜਾਊਂਗਾ ਕੋਈ ਨਾ। ਚੰਗਾ ਠੀਕ ਆ ਚੱਲ, ਇਹਦਾ ਮੰਨ ਗਿਆ, ਹੈਗੀ ਸੀ ਅਗਲੇ ਕੋਲੇ, ਜੇ ਨਾ ਹੁੰਦੀ ਨਾ ਕਰਾਤਾ ਸੀ ਕੁੰਡਾ ਅਗਲੇ ਦਾ। ਤੂੰ ਤਾਂ ਕਹਿਤਾ ਵੀ ਇੱਥੇ ਲੈ ਗਏ ਚੱਕ ਕੇ।
ਕਿਉਂ ਰੌਲਾ ਪਾਇਆ ਹੁਣ?
ਉਹ ਚੱਲ ਓਏ ਚੁੱਪ ਕਰ ਜਾ।
ਉਹ ਮੈਂਗੋ ਓਏ, ਅੱਜ ਤਾਂ ਕੋਈ ਦੀਨ ਹੀ ਨਹੀਂ ਹੈਗੀ ਯਾਰ।
ਓ
ਹੈ
ਸਮਾਰ ਕੇ ਫੋਕਸ ਲਾ, ਮੈਨੂੰ ਤਾਂ ਨੀਂਦ ਆਈ ਜਾਂਦੀ ਆ, ਨਜ਼ਾਰਾ ਆ ਰਿਹਾ, ਠੰਡੀ ਹਵਾ ਚੱਲਦੀ ਆ। ਹਾ ਹਾ।
ਤੂੰ ਤਾਂ ਹੀ ਲੱਗ ਗਿਆ ਕਦੇ ਖਾਣ ਉਹ ਆ ਇਹ ਵਾਲਾ ਉਹ ਚੂਰਨ ਭੁੱਕੀ ਭਾਕੀ ਜੀ।
ਕੀ? ਹੂੰ, ਮੈਂ ਤਾਂ ਮਕਾਨ ਨਹੀਂ ਜਾਂਦਾ ਭੁੱਕੀ ਵਾਲਿਆਂ ਦੀ।
ਜਵਾੜਾ ਕੁੱਟ ਦੂੰ ਜੇ ਤੂੰ ਲੱਗ ਗਿਆ।
ਜਮੀ ਨਹੀਂ, ਮੈਂ ਤਾਂ ਨੀਂਦ ਆਉਂਦੀ ਆ ਵਧੀਆ, ਨੀਂਦ ਆ ਵਧੀਆ ਐਨ।
ਸੋਚ ਲਈ, ਆਪਾਂ ਤਾਂ ਫੜਨੀ ਆ ਉਹ।
ਖੜਾਂਗੇ।
ਉਹਨਾਂ ਨਾਲ ਉਹਨੂੰ ਸ਼ਰਮ ਨਹੀਂ ਆਉਂਦੀ ਉਹਦੇ ਘਰ ਵਾਲੇ ਨੂੰ, ਦਾੜੇ ਵਾਲੇ ਨੂੰ, ਅੱਡਾ ਦਾੜਾ ਹੋ ਰਿਹਾ ਓਏ, ਉਹ ਵੀ ਵੇਚਦਾ।
ਉਹਦਾ ਮੂੰਹ ਕੁੱਟਦੇ ਓਏ, ਉਹ ਰੈਂਬੋ ਮੂੰਹ ਕੁੱਟਾਂਗੇ ਉਹਦਾ ਮੂੰਹ।
ਮੂੰਹ ਕੁੱਟਾਂਗੇ ਆਪਾਂ ਤਾਂ ਭਾਈ।
ਹਾਂ,
ਖੜ ਜਾ ਇੱਕ ਮਿੰਟ ਮੈਨੂੰ ਦੇ-
ਛੇਤੀ ਫੋਕਸ ਲਾ ਫਿਰ।
ਦੇਖ ਆਉਂਦਾ ਕਿ ਨਾ ਕੋਈ?
ਓਏ ਉਹ ਨਿਕਲਿਆ ਓਏ ਉਹਦੇ ਘਰ ਵਾਲਾ ਬੁੜੀ ਲਫੰਡਰੀ ਦੇ।
ਥੋੜਾ ਹੈਂ ਵੀ ਆਪਾਂ ਨੂੰ ਬੋਲਿਆ, ਆਪਾਂ ਤਾਂ ਵੀ ਕੜਾਂਗੇ।
ਹਾਂ ਮੈਂ ਤਾਂ ਮੂੰਹ ਕੁੱਟੂ ਬਈ। ਖੜ ਜਾ ਇੱਕ ਮਿੰਟ, ਨੀਚੇ ਆਉਣ ਦੇ, ਉਹ ਸੱਟ ਵੀ ਨਾ ਲੱਗੇ ਯਾਰ।
ਦੇਖੀ ਫਿਰ। ਹਾਂ, ਨੀਚੇ ਆ ਤਾਰਾਂ
ਓਏ ਦੇਖੀ ਡਿੱਗ ਡੁੱਗ ਵੀ ਰਹੀ। ਆਹ ਫੜ ਆਪਣਾ ਹਥਿਆਰ ਫੜ, ਫੜੀ ਆਹ। ਖੜ ਜਾ, ਇਹ ਲੜ ਵੀ ਨਾ ਜਾਵੇ ਉਰੇ ਕੁਛ।
ਲੜ ਜਾ, ਐਂ ਲੜਦਾ।
ਤੂੰ ਦੇਖ ਮਾੜਾ ਜਿਹਾ
ਹਾਂ ਓਏ, ਉਹ ਆਉਂਦਾ ਮੈਨੂੰ ਲੱਗਦਾ ਬਸ ਮਾਰ ਕੇ।
ਇੱਧਰ ਬਿਠਾ ਓਏ, ਤੈਨੂੰ ਬੜਾ ਨੀਂਦ ਹੈਗਾ, ਅੰਨਾ ਤਾਂ ਹੈਗਾ ਤੂੰ।
ਤੂੰ ਦੇਖ, ਖੜ ਜਾ, ਐ ਨਹੀਂ ਮੈਨੂੰ ਤਾਂ ਇਹਦੇ ਨਾਲ। ਹਾਂ, ਹੁਣ ਸਾਫ ਦਿਖੂ ਇਹ ਦੇਖ।
ਉਹ ਨਾ ਤੁਰਿਆ ਓਏ, ਆ ਜਾਂਦੇ ਕੋਈ ਨਾ, ਅੱਜ ਅੱਜ ਪੁੱਛਾਂਗੇ, ਯਾਦ ਪੁੱਛਾਂਗੇ।
ਹਾਂ,
ਓਏ ਇਹਨੂੰ ਚੱਕ ਲਿਆ ਕਰਾ, ਤੂੰ ਤਾਂ ਦਿਖੂ ਇਹਦੇ ਨਾਲ, ਐ ਚੱਕ ਕੇ ਰੱਖਿਆ ਕਰ ਇਹਨੂੰ।
ਐ ਸਾਫ ਦੀ ਵੇ। ਬਸ ਠੀਕ।
ਓਏ ਆਪਣੇ ਲਈ ਮੋਟਰਸਾਈਕਲ ਦੀ ਸਾਈਕਲ ਨਹੀਂ ਹੈਗਾ, ਤੂੰ ਇਹ ਕਾਹਤੋਂ ਲੈ ਕੇ ਰੱਖਦਾ ਹੈ?
ਤੈਨੂੰ ਨਹੀਂ ਪਤਾ, ਮੈਂ ਇਸ ਮੋਟਰਸਾਈਕਲ ਸਾਈਕਲ ਵਾਸਤੇ ਥੋੜੀ ਆਈ ਤਾਂ ਹੈਲੀਕਾਪਟਰ ਚਲਾਉਣਾ ਬਰੋ ਮੈਂ ਸਿੱਧਾ
ਹਾਂ ਮੈਨੂੰ ਤਾਂ ਕੋਈ ਝੂਟਾ ਦਵਾਇਆ ਨਹੀਂ, ਮੈਨੂੰ ਤਾਂ ਝੂਟਾ ਦਵਾਇਆ ਨਹੀਂ ਕਦੇ।
ਲੈਂਡ। ਆਪਾਂ ਇਕੱਠੇ ਲੈਂਡ ਕਰਾਂਗੇ, ਦੇਖੀ ਸਿੱਧਾ।
ਆ ਜਾਂਦੇ ਉਹਨੂੰ, ਉਹ ਆ ਗਿਆ, ਖੜ ਜਾ, ਆ ਜਾਂਦੇ।
ਹਾਂ, ਭਲਾ ਉਹਨੂੰ
ਉਹ ਬੈਠਾ ਮੇਰੇ ਸਾਲੇ ਦੇ। ਚੱਲ ਇਹਨਾਂ ਨੂੰ ਪੁੱਛ ਦਾਂਗਾ ਵੀ ਇਹੀ ਚੱਕ ਕੇ ਲਿਆਇਆ ਕਿ ਐਵੇਂ ਮਰੀ ਜਾਂਦੀ ਆ ਭਕਾਈ ਉਹ ਕਮਲੀ ਜੀ।
ਓਏ ਫੇਰ ਉੱਡ ਗਿਆ ਇਹਦੇ ਵਿੱਚੋਂ ਹੋਏ, ਕਿੱਧਰ ਲੰਘ ਗਿਆ?
ਉਹ ਮੈਂਗੋ ਓਏ,
ਓਏ ਆ ਗਿਆ, ਆ ਗਿਆ, ਕਿੱਥੇ ਆ?
ਓਏ ਰੈਂਬੋ ਆ ਸੀਗਾ ਸਾਲੋ,
ਕਿੱਥੇ? ਹਾਂ,
ਹਾਂ ਕੀ ਹੈ?
ਇਹੀ ਲਾਈ ਰੱਖ ਦੋ ਸਾਰਾ ਦਿਨ।
ਕਿੱਥੇ ਹੈ ਉਹ ਯਾਰ? ਮੈਨੂੰ ਤਾਂ ਦੀਦਾ ਨੀ।
ਇੱਧਰ ਇਹਨੂੰ ਤਾਂ ਉੱਪਰ ਚੱਕ ਲੈ ਖਸਮ ਨੂੰ ਆਤੀ।
ਓਹੋ, ਮੈਂ ਤਾਂ ਇਹਦੀ ਵਾਂਗ ਹਨੇਰਾ ਨੂਰਾ ਹੋ ਗਿਆ।
ਓਏ ਨਾ ਤੂੰ ਆ ਸਾਰਾ ਦਿਨ ਪਾਈ ਰੱਖਦਾ, ਦੱਸ ਕੋਈ ਮੋਟਰਸਾਈਕਲ ਤੇ ਜਾਂਦਾ।
ਤੂੰ ਸਾਥੋਂ ਕੀ ਲੈਣਾ ਇਸ ਤਾਂ ਯਾਰ, ਹੈਲੀਕਾਪਟਰ ਚਲਾਉਣਾ ਹੈ, ਠੀਕ ਹੈ?
ਆ ਵੱਧ ਵੱਧ ਘੱਟ ਨਾ ਬੋਲੀ ਸਾਡੇ
ਚੱਲ ਚੰਗਾ,
ਹਾਂ,
ਨਾਲ।
ਉਹ ਨਹੀਂ ਬੋਲਦਾ ਪੁੱਤ, ਮੇਰੀ ਗੱਲ ਸੁਣ,
ਪਹਿਲਾਂ ਤੇਰੀ ਜਨਾਨੀ ਸਾਨੂੰ ਪੁੱਠਾ ਸਿੱਧਾ ਜਿਹਾ ਬੋਲੀ ਉਹਦੇ।
ਸੁਣ ਲੈ ਸੁਣ ਲੈ
ਹਾਂ
ਗੱਲ ਤਾਂ ਸੁਣ ਲਓ ਯਾਰ।
ਇੱਕ ਮਿੰਟ, ਸੁਣ ਲੈ ਸੁਣ ਲੈ ਇਹਦੀ ਸੁਣ ਲੈ,
ਮੈਂ ਤੁਹਾਨੂੰ ਦੇਖ ਕੇ ਆਇਆ ਜੀ, ਪਿਆਰ ਆ ਤੁਹਾਡੇ ਨਾਲ ਤਾਂ ਹੀ ਮੈਂ ਐਡੀ ਦੂਰ ਆਇਆ।
ਹਾਂ, ਸੁਣਾ। ਆਪਣੇ ਨਾਲ ਕਿਹੜਾ ਪਿਆਰ ਹੈ ਇਹਦੇ ਨਾਲ?
ਬੋਲ। ਪਿਆਰ ਹੈ ਸਾਡੇ ਨਾਲ।
ਹਾਂ, ਕਿਹੜਾ ਪਿਆਰ ਹੈ ਦੱਸ ਵੀ,
ਚੰਗਾ ਬਾਬਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਮੇਰੇ ਸ਼ੇਰ ਬਣ ਕੇ ਦੱਸ ਦਿਓ ਵੀ ਉਹ ਮੇਰੇ ਘਰ ਇੱਕ ਉਹ ਇੱਟਾਂ ਜਿਹੀਆਂ 'ਚ ਇੱਕ ਸਮਾਨ ਪਿਆ ਸੀਗਾ,
ਹਾਂ ਬੋਲ। ਹਾਂ ਹਾਂ,
ਕਿਹੜਾ ਸਮਾਨ?
ਕਿਹੜਾ ਸਮਾਨ ਆ?
ਕੋਈ ਲਿਫਾਫੇ 'ਚ ਸਮਾਨ ਪਿਆ ਸੀ ਚੂਰ ਨਾ।
ਆ ਚੂਰਨਾ ਫੁੱਦੂ ਨਾ ਸਮਝੀ ਸਾਨੂੰ, ਫੁੱਦੂ ਭੁੱਕੀ ਵੇਚਦਾ ਤੂੰ ਭੁੱਕੀ, ਠੀਕ ਹੈ? ਨਾਲੇ ਜਿਹੜੀ ਆ ਪਿੰਡ ਦੀ ਖਬਰ ਹੈ ਨਾ, ਕੱਲੀ ਕੱਲੀ ਰਿਕਾਰਡ ਹੁੰਦੀ ਹੈ ਇਹ ਚ ਨਾਲੇ। ਹਾਂ
ਇੱਕ ਮਿੰਟ, ਇੱਕ ਮਿੰਟ, ਕੀ ਕਹਿੰਦਾ ਇਹ ਆਪਾਂ ਨੂੰ, ਕੀ ਕਹਿੰਦਾ? ਇਹ ਚ ਵੀ ਕੈਮਰੇ ਨੇ, ਤੈਨੂੰ ਪਤਾ ਹੈ? ਉਹੀ ਤੂੰ ਸਾਡੇ ਤੇ ਦੂਸ਼ਣ ਲਾਈ ਨਾ, ਦੂਸ਼ਣ ਕਿੱਥੋਂ ਕੀ ਚੱਕ ਲਿਆ ਤੇਰਾ ਅਸੀਂ ਨੇ? ਆਏ ਅਸੀਂ ਚੋਰ ਤੁਰੇ ਫਿਰਦੇ ਯਾਰ, ਉਹੀ ਦੂਸ਼ਣ ਲਾਈ ਨਾ ਸਾਡੇ ਤੇ ਤੂੰ।
ਅਸੀਂ ਚੋਰ ਐ?
ਉਹ ਨਹੀਂ ਸ਼ੇਰਾ, ਮੈਂ ਚੋਰ ਨਹੀਂ ਕਹਿੰਦਾ, ਮੈਂ ਕਹਿੰਦਾ ਭੁਲੇਖੇ 'ਚ ਨਾ ਚੱਕ ਲਿਆ ਹੋਵੋ ਤੁਸੀਂ।
ਓ ਯਾਰ ਉਹੀ ਮਰੀ ਜਾਂਦਾ ਤੂੰ ਯਾਰ, ਅਸੀਂ ਨਾਲ ਕੀ ਕਰਨੇ ਆ ਅਸੀਂ ਨੇ ਉੱਥੇ ਨਾ ਵੀ
ਅੱਛਾ ਗਏ ਨਹੀਂ ਤੁਸੀਂ ਉਧਰ? ਉਹ ਸਾਲਿਓ ਮੇਰੇ ਹਜੇ ਵੀ ਝੂਠ ਬੋਲਦੇ ਹੋ ਹੈਂ?
ਓਏ ਨਹੀਂ ਨਹੀਂ, ਆਏ ਨਹੀਂ। ਇੱਕ ਇੱਕ ਮਿੰਟ, ਇੱਕ ਮਿੰਟ। ਓਏ ਅਸੀਂ ਗਏ ਜ਼ਰੂਰ ਤੀ, ਹਾਂ, ਅਸੀਂ ਝੂਠ ਨਹੀਂ ਬੋਲਦੇ।
ਹਾਂ, ਕੰਧ ਤੇ ਬੈਠੇ ਕੀ ਕਰਦੇ ਸੀ ਫਿਰ? ਆਹ ਲਾਈ ਬੈਠੇ ਸੀ ਜੁਗਾੜ ਜਾ।
ਓਏ ਯਾਰ, ਇਹਦਾ ਯਾਰ ਕਬੂਤਰ ਹੈ, ਇਹਦਾ ਕਬੂਤਰ, ਉਹਦਾ ਕਬੂਤਰ ਕਬੂਤਰ ਭੱਜ ਗਿਆ, ਉਹ ਦੇਖਦੇ ਦੀ
ਮੈਂ ਹੁਣ ਬਣਾ ਦੂੰ ਤੁਹਾਡੇ ਚੀਨੇ ਕਬੂਤਰ। ਬੰਦਾ ਨੂੰ ਦੱਸੋ ਕੌਣ ਚੱਕ ਲਿਆ ਸੀ?
ਖੜ ਜਾ ਇੱਕ ਮਿੰਟ, ਦੱਸੀਏ ਤੈਨੂੰ ਤਾਂ ਪੁੱਛਣਾ ਤਾਂ ਪਤਾ ਕਰਨਾ।
ਹਾਂ ਤੂੰ ਦੱਸ, ਤੂੰ ਲਿਆ ਚੱਕ ਕੇ ਲਿਆ?
ਬਹਿ ਤੂੰ, ਬਹਿ ਜਾ ਉਰੇ, ਬਹਿ ਜਾ, ਬਹਿ ਤਾਂ ਜਾ, ਬਹਿ ਜਾ ਉਰੇ,
ਬਹਿ ਜਾ ਨਾ ਬਹਿ ਜਾ, ਚੱਲ ਬਹਿ ਕੇ ਦੱਸ
ਕੀ।
ਬਹਿ ਜਾ ਬਹਿ ਜਾ ਬਹਿ ਜਾ।
ਦੇ, ਦੱਸ ਦੱਸ।
ਆਹੋ,
ਮੇਰੀ ਗੱਲ ਸੁਣ ਲੈ, ਆਪ ਤਾਂ ਤੂੰ ਨਿਕਲੇ ਨਾ ਤਿੰਨ ਤਿੰਨ ਦਿਨ ਰਾਜਸਥਾਨ, ਠੀਕ ਹੈ?
ਹਾਂ ਹਾਂ
ਉਹ ਤੇਰੀ ਕਾਲੀ ਪਿੱਛੋਂ ਪਤਾ ਕੀ ਕਰਦੀ ਕਿ ਪਿੱਛੋਂ ਬੰਦੇ ਦੇ ਬੰਦਾ
ਕੀ ਕਰਦੀ ਆ?
ਠਾ ਬੰਦਾ, ਬੰਦੇ ਤੇ ਬੰਦਾ ਠਾ ਬੰਦਾ।
ਠਾ ਬੰਦਾ ਠਾ- ਮੈਂ ਕਮਾਲ ਕਰੀਏ ਨਾ, ਸਾਡੀ ਥੱਪੜ ਮਾਰੀ ਨਾ, ਆਉਂਦੇ ਨੇ ਕੱਲਾ ਕੱਲਾ ਬੰਦਾ ਜਾਂਦਾ ਤੁਹਾਡੇ ਘਰੇ।
ਹਾਂ, ਇਹ ਚ ਸਾਰਾ ਕੁਝ ਰਿਕਾਰਡ ਹੈ।
ਹਾਂ, ਇਹ ਤੇ ਇਹ ਤੇ ਇਹ ਚ ਇਹ ਚ ਦੇਖਦੇ ਅਸੀਂ
ਦਿਖਾ ਮੈਨੂੰ, ਦਿਖਾ ਚੋ ਦਿਖਾ।
ਹੁਣ ਹਾਂ ਨਹੀਂ ਦਿਖਾਉਂਦੇ,
ਐਨੇ ਸਾਲੇ
ਐ ਨੀ ਦੇਖਦੇ
ਆਏ ਦਿਖਾਉਂਦੇ ਹੈਗੇ।
ਨੰਬਰਦਾਰੀ ਦੇ।
ਐ ਨੀ ਐ ਨੀ ਦਿਖਾਉਂਦੇ ਕਿ ਅਸੀਂ
ਹੁਣ ਐ ਨਹੀਂ ਤੁਸੀਂ ਮੁੱਕਰ ਸਕਦੇ ਵੀ ਉਥੋਂ ਚੱਕ ਕੇ ਨਹੀਂ ਲਏ ਕੁਛ।
ਤੇ ਤੈਨੂੰ ਤੈਨੂੰ ਦਿਖਾਵਾਂਗੇ ਯਾਰ, ਤੇ ਜਿੱਦਣ ਮਰਜ਼ੀ ਦਿਖਾ ਦਈਏ ਯਾਰ ਬੰਦੇ। ਤੂੰ ਆਪ ਦੱਸ ਦੇ, ਤੁਹਾਡੇ ਘਰੇ ਆਉਂਦੇ ਨੇ ਕਹਿੰਦਾ ਬੰਦੇ? ਤੂੰ ਨਾ ਤੂੰ ਐ ਰਾਸਤਾ ਤੂੰ ਤੂੰ ਰਾਜਸਥਾਨ ਜਾਣਾ ਕਹਿੰਦਾ?
ਉਹ ਤਾਂ ਆਉਂਦੇ ਨੇ, ਕੰਮ ਆਉਂਦੇ ਨੇ। ਹਾਂ, ਜਾਣਾਗਾ।
ਫੇਰ ਪਿੱਛੋਂ ਬੰਦੇ ਆਉਂਦੇ ਨੇ ਤੁਹਾਡੇ ਘਰੇ?
ਆਉਂਦੇ ਆ ਬੰਦੇ ਸਾਲੇ ਬੇਕਾਰ ਦੇ,
ਹਾਂ, ਆਉਂਦੇ ਨੇ ਭਾਈ।
ਕੰਮ ਆਉਂਦੇ ਨੇ ਲੈ।
ਭੈਣ ਦੇ ਨੇ, ਦਿਮਾਗ ਨਹੀਂ ਲੈਣਾ ਨਹੀਂ ਦੇਣਾ ਨਹੀਂ।
ਉਹ ਨਾਲੇ ਉਹ ਲਫੰਟਰ ਜੀ ਤੇਰੇ ਵਾਲੀ ਬਹੂ ਜੀ ਨਾਲੇ ਸਾਡੇ- ਮੇਰੇ ਪਾਪੇ ਨੂੰ ਭੁੱਖੀ ਤੇ ਲਾ ਰੱਖਿਆ ਉਹਨਾਂ ਨਾਲੇ।
ਹਾਂ,
ਹਾਂ
ਘਰੇ ਘਰੇ ਫੜਾ ਕੇ ਆਉਣੇ ਅਸੀਂ ਓਏ?
ਪਹਿਲਾਂ ਸਾਡੀ ਜ਼ਮੀਨ ਬਕਵੈਤੀ ਸਾਰੀ ਹੋਏ, ਮੇਰੇ ਦਾਦਾ ਲਾਤਾ ਤੁਸੀਂ ਨੇ ਭੁੱਕੀ ਤੇ।
ਹੈ,
ਹਾਂ, ਨਾਲੇ ਮੇਰੇ ਸਾਰੀ ਜ਼ਮੀਨ ਖਾ ਗਿਆ ਮੇਰਾ ਪਾਪਾ।
ਮੇਰੀ ਗੱਲ ਸੁਣ ਲਓ, ਚਲਾ ਤਾਂ ਮੈਨੂੰ ਨਹੀਂ ਪਤਾ ਲੱਗਿਆ ਵੀ ਤੁਸੀਂ ਚੱਕ ਕੇ ਲਿਆਏ ਹੋ ਕਿ ਨਾ। ਜੇ ਇਦੋਂ ਬਾਅਦ ਮੇਰੇ ਘਰ ਕੰਨੀ ਦੇਖੋ ਤੁਹਾਡੇ ਸਾਲੋਂ ਮੈਂ ਛੱਤਰ ਬਹੁਤ ਫੇਰੂੰਗਾ।
ਹੂੰ
ਇਹ ਤਾਂ ਯਾਰ ਸਾਡੀ ਪੰਜ ਸਾਲ ਹੋ ਗਏ ਡਿਊਟੀ ਕਰਦੇ ਨੂੰ, ਅਸੀਂ ਤਾਂ ਡਿਊਟੀ ਤੇ ਰਹਾਂਗੇ ਬਾਈ, ਠੀਕ ਹੈ?
ਯਾਰ ਤਾਂ ਬਈ ਸਾਰੇ ਪਿੰਡ 'ਚ ਡਿਊਟੀ ਐ, ਇਸ ਤਾਂ ਹੀ ਫਿਰਾਂਗੇ,
ਹਾਂ, ਕਰ ਦੀ ਸਾਡਾ
ਚੰਗਾ, ਆ ਜਾਓ ਫਿਰ, ਆ ਜਾਓ,
ਆਵਾਂਗੇ।
ਕੀ ਹੁੰਦਾ ਇੱਥੋਂ।
ਆ ਜਾਓ।
ਆਹੋ,
ਜਾ
ਸਾਲਾ ਲੈ ਕੇ ਪਾਇਲਟ ਬਣਿਆ ਰਹਿੰਦਾ ਭੈਣ ਦਾ ਆਹ ਸਿਰ ਤੇ।
ਭੱਗ ਜਾ, ਭੱਗ ਜਾ
ਪਾਇਲਟ ਤਾਂ ਅਸੀਂ ਬਣ ਜਾਂਗੇ, ਕੋਈ
ਹਾਂ,
ਇੱਥੋਂ,
ਆਪਦਾ ਜਹਾਜ਼ ਲਿਆਵਾਂਗੇ ਯਾਰ ਅਸੀਂ।
ਭੱਗ ਜਾ ਇੱਥੋਂ।
ਲਿਆਉਣਗੇ ਜਹਾਜ਼ ਇਹ।
ਤੈਂ ਸਾਥੋਂ ਕੀ ਲੈਣਾ, ਤੂੰ ਪਾ ਲੈ
ਮੈਂ
ਨਹੀਂ, ਜਹਾਜ਼ ਤਾਂ ਤੁਹਾਡਾ ਮੈਂ ਬਣਾਉ, ਆਇਓ ਤੁਸੀਂ।
ਕੋਠੀਆਂ।
ਪੁਲਿਸ ਨੂੰ ਦੱਸ ਕੇ ਆਊਂ ਮੈਂ ਤੇਰਾ ਨਾਮ ਵੀ।
ਹਾਂ, ਜਾ ਜਾ, ਹੁਣੀ ਜਾ ਬੜਾ।
ਓ ਯਾਰ ਕਾਹਨੂੰ ਮਗਜ ਮਾਰਿਆ ਇਹਦੇ ਨਾਲ,
ਦੱਸੋ ਪੁਲਿਸ ਨੂੰ, ਇਹ ਸਾਲਾ ਪੁਲਿਸ ਦਾ
ਇਹ ਵੀ
ਇਹਨੂੰ ਜਾਣ ਦੇ ਯਾਰ।
ਹੋਇਆ।
ਲਫੰਟਰ ਆ, ਉਹ ਲਫੰਟਰ ਦੀ ਬਹੂ ਵੀ ਲਫੰਟਰ ਆ ਉਹ।
ਉਹ ਇਹ ਲਫੰਡਰ ਸਾਰਾ ਟੱਬਰ ਹੀ ਆਇਆ ਆ ਭੈਣ ਦੇ ਯਾਰਾਂ ਦਾ ਇਹਨਾਂ ਦਾ।
ਆ ਸ਼ਰਮੇ ਨਹੀਂ ਹੈਗੀ ਇਹਨਾਂ ਨੂੰ।
ਆਹੋ ਚੱਲ ਆਪਾਂ ਤਾਂ ਆਪਣਾ ਉਧਰ ਕੰਮ ਚੱਲਦੇ ਆ ਊਂ।
ਚੱਲ ਓਏ, ਆਪਾਂ ਚੱਲਾਂਗੇ ਯਾਰ, ਚੱਲ। ਹਾਂ ਚੱਲ, ਇਹਨੇ ਇਹਨੇ ਉੱਥੇ ਚੱਲ ਕੰਦੀ ਤੇ ਚੱਲ, ਉਹ ਬਹੂ ਤੇ ਫੇਰ ਲਾਵਾਂਗੇ ਜਾ ਕੇ ਦੂਰਾ ਵੀਣਾ।
ਆ ਜਾ ਆ ਜਾ।
ਉਹ ਆਉਂਦਾ ਉਹਦਾ ਮੁੰਡਾ, ਉਹਨੂੰ ਪੁੱਛਦੀ ਆ। ਬੇ ਭੋਲੇ ਦੇ ਉਰੇ ਆ।
ਹੂੰ।
ਹੋਰ ਘਰੇ ਠੀਕ ਠਾਕ ਹੈ?
ਹਾਂ।
ਤੇ ਹੋਰ ਪੁੱਤ ਕੀ ਕਰਦਾ ਹੁੰਦਾ?
ਕੁਝ ਨਹੀਂ, ਮੈਂ ਤਾਂ ਇੱਥੇ ਜਾਈ ਜਾਂਦਾ ਸੀ।
ਪੜਦਾਗਾ ਤੂੰ?
ਹੂੰ, ਪੜ੍ਹਦਾਗਾ।
ਤੇ ਅੱਜ ਘਰੇ ਕਾਹਤੋਂ ਐ?
ਮੇਰੀ ਛੁੱਟੀ ਆ ਗਈ ਅੱਜ।
ਐਂ ਕਰੀ, ਤੇਰੇ ਬਾਪ ਨੂੰ ਕਹਿ ਦੀ ਚੂਰਨ ਲੈ ਆਏ ਬੇਬੇ ਕੋਲ।
ਹੂੰ। ਮੈਨੂੰ ਤਾਂ ਸਾਰਾ ਕੁਝ ਪਤਾ, ਤੂੰ ਚੂਰਨ ਦੇ ਨਾਮ ਤੇ ਭੁੱਕੀ ਵੇਚਦੀ ਆ।
ਤੈਨੂੰ ਕੌਣ ਕਹਿੰਦਾ?
ਸਾਰੇ ਪਿੰਡ 'ਚ ਤਾਂ ਗੱਲ ਫੈਲੀ ਪਈ ਹੈਗੀ।
ਹਾਏ ਬੇ ਪੁੱਤ, ਮੈਂ ਤਾਂ ਚੂਰਨ ਵੇਚਦੀ ਆ, ਮੈਂ ਭੁੱਕੀ ਕਿੱਥੇ ਵੇਚਦੀ ਆ? ਤੇਰੇ ਬਾਪ ਨੂੰ ਭੇਜੀ।
ਤੂੰ ਤੂੰ ਭੁੱਕੀ ਵੇਚਦੀ ਆ, ਭੁੱਕੀ।
ਖੜ ਜਾ ਭੈਣ ਤੇ ਵੀਰਾ, ਹੈ ਆ ਗਈ ਮੈਂ।
ਓਏ ਯਾਰ।
ਹੈ ਤੈਨੂੰ ਮੈਂ ਕਹਿ ਤੇਰੇ ਅਹ, ਪਿਓ ਨੂੰ ਭੇਜ ਦੇ ਕਰਾਂ,
ਮੈਂ ਆਪਣੀ ਮੰਮੀ ਨੂੰ ਸੱਦ ਕੇ ਲਿਆਉਣਾ, ਤੇਰੀ ਗੁੱਤ ਪਟਾਊਂਗਾ, ਤੈਨੂੰ ਪੁਲਿਸ ਨੂੰ ਫੜਾਊਂਗਾ।
ਜਾ ਸੱਦ ਲਿਆ। ਹਾਏ ਮੈਂ ਮਰ ਜਾ ਏਡਾ ਕੁ। ਖੜ ਜਾ, ਇਹ ਐਂ ਆ ਗਈ ਆ ਗਈ।
ਆਇਆ।
ਨਹੀਂ ਮੈਂ ਮਰ ਜਾ, ਨਿੱਕੇ ਨਿੱਕੇ ਜਵਾਕਾਂ ਨੂੰ ਪਤਾ ਲੱਗ ਗਿਆ ਵੀ ਮੈਂ ਭੁੱਕੀ ਵੇਚਦੀ ਆ, ਮੈਂ ਚੂਰਨ ਨਹੀਂ ਵੇਚਦੀ। ਆਹ ਦੇਖ, ਜਦੋਂ ਇਹ ਕਹਿੰਦਾ ਗਾ ਫਿਰ ਹੋਰ ਜਵਾਕ ਵੀ ਕਹਿੰਦੇ ਹੋਣੇ। ਹੁਣ ਕੀ ਕਰਾਂ? ਚਲ ਕੋਈ ਨਹੀਂ, ਭੋਲੇ ਨੂੰ ਆ ਜਾਣ ਦੇ, ਉਹਨੂੰ ਕਹੂੰਗੀ ਆਪਦੇ ਮੁੰਡੇ ਨੂੰ ਸਮਝਾ ਦੇ, ਕਿਤੇ ਆਪਦੀ ਮਾਂ ਨੂੰ ਵੀ ਨਾ ਲੈ ਆਵੇ। ਇਹ ਤਾਂ ਰੱਖੀ ਬਹੁਤਾ ਮੁੰਡਾ ਜਾ, ਕਿੱਡੀ ਜ਼ਹਿਰ ਘੋਲਦਾ। ਚਲ ਦੇਖੀ ਜਾਊਗੀ।
ਆ ਜਾ, ਮੈਂ ਦਿੰਨੀ ਆ ਰੰਡੀ ਨੂੰ ਪਤਾ। ਨਿਕਲ ਨੀ ਬਾਹਰ ਕੰਜਰੀਏ, ਤੇ ਮੇਰਾ ਸਾਰਾ ਘਰ ਪੱਟਤਾ। ਆ ਬੈਠੀ ਨੀ।
ਨੀ ਕੀ ਹੋ ਗਿਆ ਪੁੱਤ?
ਦੱਸ ਨੀ ਮੈਨੂੰ ਤੂੰ।
ਮੈਂ ਤਾਂ ਭਾਂਡੇ ਮਾਂਜਣ ਲੱਗੀ ਸੀ। ਹਾਂ, ਕੀ ਹੋ ਗਿਆ?
ਭਾਂਡੇ ਮੰਜਣ ਲੱਗੀ ਨੀ, ਤੈਨੂੰ ਤਾਂ ਮੈਂ ਮਜਾਉਣੀ ਆ ਭਾਂਡੇ। ਨੀ ਕੰਜਰੀਏ, ਮੇਰਾ ਸਾਰਾ ਘਰ ਪੱਟਤਾ ਨੀ ਲੁੱਚੀਏ ਤੈਂ।
ਨੀ ਪੁੱਤ, ਹੋ ਕੀ ਗਿਆ ਮੈਨੂੰ ਅੱਜ ਤਾਂ ਦੱਸ ਦੇ। ਇਹਦੇ ਮਗਰ ਨਾ ਲੱਗਾ, ਪਤਾ ਬਲੂੰਗੜੇ ਜੇ ਮਗਰ।
ਹਾਂ, ਮੈਂ ਇਹਦੇ ਮਗਰ ਲੱਗਦੀ ਆਂ, ਅੱਛਾ ਤੂੰ ਤੂੰ ਕਰਤੂਤਾਂ ਕਰਦੀ ਆ ਜਿਹੜੀਆਂ।
ਕੀ ਕਰਤੂਤ ਕਰਤੀ ਪੁੱਤ?
ਕੀ ਕਰਤੂਤ ਕਰਤੀ? ਚੂਰਨ ਦਿੰਨੀ ਐ, ਸਾਰਾ ਘਰ ਪੱਟਤਾ ਮੇਰਾ। ਚੂਰਨ ਨਹੀਂ ਸੱਚ, ਭੁੱਕੀ।
ਨੀ ਪੁੱਤ, ਉਹ ਤਾਂ ਚੂਰਨ ਹੈ, ਉਹੀ ਕਿਸੇ ਨੇ ਨਾਂ ਲੈਤਾ ਤੈਨੂੰ ਭੁੱਕੀ ਦਾ।
ਮੈਂ ਝੂਠ ਬੋਲਦੀ ਐ, ਭੁੱਕੀ ਵੇਚਦੀ ਆ।
ਮੈਨੂੰ ਪਤਾ ਹੈ, ਮੈਨੂੰ ਪਤਾ ਇਹਦਾ, ਸਾਰਾ ਪਿੰਡ ਪੱਟ ਰੱਖਿਆ ਤੈਂ।
ਨੀ ਜਵਾਕ ਵੀ ਸਿਖਾ ਲਈ ਤੂੰ ਤਾਂ।
ਕੌਂਡੀਏ ਤੂੰ ਟਿਕ ਜਾ, ਟਿਕ ਜਾ ਬਈ।
ਨੀ ਕਿਉਂ ਬੋਲਦੀ ਵੇ, ਸਿਰੇ ਚੜਦੀ ਐ ਤੂੰ?
ਕਿਉਂ ਸਾਡਾ ਪਿੰਡ ਪੱਟ ਰੱਖਿਆ ਤੈਂ?
ਮੈਂ ਪੁੱਤ ਪੁੱਤ ਕਰੀ ਜੰਨੇ, ਤੂੰ ਜ਼ਿਆਦੇ ਬੋਲਦੀ ਹੈਗੀ।
ਪੁੱਤ ਪੁੱਤ ਕਰੀ ਜਾਂਦੀ ਐ। ਹਾਂ, ਹੁਣ ਤਾਂ ਬੋਲੇਂਗੀ ਤੂੰ ਜ਼ਿਆਦੇ।
ਕੀ ਕਰ ਦੇਂਗੀ ਫਿਰ ਤੂੰ?
ਕਰ ਦੂੰਗੀ, ਤੇਰਾ ਸਾਰਾ ਘਰ ਵੇਚ ਦੂੰ, ਦੇਖ ਲੈ ਮੈਂ।
ਤੂੰ ਲਿਆ ਜਿਹੜੇ ਨੂੰ ਲਿਆਉਣੀ ਹੈਗੀ।
ਲਿਆਉਣੀ ਆ, ਕੋਈ ਨਾ, ਤੈਨੂੰ ਪੁਲਿਸ ਚ ਚੁਕਾਉਣੀ ਆ ਮੈਂ, ਤੇਰੇ ਤੜਾਉਣੀ ਆ ਲੱਤਾਂ ਦੋਨੇ।
ਹਾਂ, ਤੂੰ ਆਪਦੇ ਖਸ ਨਹੀਂ ਤੂੰ ਆਪਦੇ ਖਸਮ ਨੂੰ ਪੁੱਛ ਲੈ, ਚੂਰਨ ਖਾਂਦਾ ਕਿ ਭੁੱਕੀ ਖਾਂਦਾ?
ਨਹੀਂ, ਮੈਨੂੰ ਪਤਾ ਹੈ ਚੂਰਨ ਨਹੀਂ ਖਾਂਦਾ, ਭੁੱਕੀ ਖਾਂਦਾ। ਭੁੱਕੀ ਵੇਚਦੀ ਆ ਤੂੰ।
ਨਹੀਂ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦਿੰਨੀ ਆ ਚਮਚਾ ਭਰ ਕੇ, ਤੂੰ ਦੱਸ ਵੀ ਉਹ ਭੁੱਕੀ ਆ ਕਿ ਚੂਰਨ ਹੈਗਾ?
ਲਖਵਾ ਚੱਲ ਆ ਜਾ,
ਲੈ ਖਵਾਉਣੀ ਆ।
ਮੈਨੂੰ ਵੀ ਲਾ ਦੇ ਭੁੱਕੀ ਤੇ ਹੁਣ। ਮੇਰੇ ਘਰ ਵਾਲਾ ਤਾਂ ਲਾ ਛੱਡਿਆ ਤੈਂ।
ਨਹੀਂ ਭੁੱਕੀ ਨਹੀਂ, ਭੁੱਕੀ ਨਹੀਂ ਹੈਗੀ, ਤੂੰ ਦੇਖ ਤਾਂ ਸਹੀ।
ਮੰਮੀ, ਇਹ ਝੂਠ ਬੋਲਦੀ ਐ, ਤੈਨੂੰ ਵੀ ਆਦੇ ਮਾਤਾ,
ਕੋਈ ਨਾ, ਖਾ ਕੇ ਦੇਖਦੇ ਆ ਆਪਾਂ, ਖਾ ਕੇ ਦੇਖਦੇ ਆ।
ਮੈਂ ਘੋਲ ਕੇ ਲਿਆਉਣੀ ਆ।
ਤੈਨੂੰ ਆਦੇ ਮਾਤਾ।
ਕੋਲ ਕੇ ਨਾ ਲਿਆਈ, ਲਿਆ ਦੇ ਨੀ ਸੁੱਕਾ।
ਨਹੀਂ ਸੁੱਕਾ ਸੁੱਕਾ ਫਿਰ ਪਾਣੀ ਨਾਲ ਖਾਣਾ ਪਊਗਾ, ਤੈਨੂੰ ਕੀ ਪਤਾ।
ਨੀ ਲਿਆ ਦੇ, ਲਿਆ ਦੇ ਤੂੰ।
ਚੰਗੀ ਤਰ੍ਹਾਂ ਘੋਲਦਾ ਜਿਹੜਾ ਇਹਨੂੰ ਪਤਾ ਨਾ ਲੱਗੇ ਭੁੱਕੀ ਆ ਕਿ ਚੂਰਨ। ਲੈ ਪੁੱਤ, ਲੈ ਆ ਪੀ ਲੈ, ਤੂੰ ਦੇਖ ਫਿਰ ਅੱਧਾ ਚਮਚਾ ਮੈਂ ਤਾਂ ਕਹਿੰਦੀ ਇਹਨੂੰ ਵੀ ਪਿਆ ਦੇ।
ਮੈਂ ਨਹੀਂ ਪੀਂਦਾਗਾ, ਮੈਨੂੰ ਪਤਾਗਾ।
ਹਟ ਜਾ ਨੀ, ਮੇਰੇ ਮੁੰਡੇ ਨੂੰ ਨਾ ਲਾ ਪੁੱਠੀਆਂ ਰੀਸਾਂ ਤੇ।
ਨਹੀਂ ਨਹੀਂ ਪੁੱਤ, ਨਾ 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 ਕੌੜਾ ਨਹੀਂ, ਤੂੰ ਪੀ ਕੇ ਦੇਖ, ਫਿੱਕਾ ਜਾਊਗਾ।
ਕੌੜਾ ਤਾਂ ਨਹੀਂ ਹੈਗਾ? ਹੂੰ ਹੂੰ
ਹਾਂ, ਇਹ ਇਹਦੇ ਨਾਲ ਦਾ ਦੇ ਆ ਦੇ।
ਅੱਛਾ, ਫਿਰ ਇਹੀ ਖਾਂਦਾ ਮੇਰੇ ਘਰ ਵਾਲਾ।
ਹਾਂ, ਇਹਦੇ ਨਾਲ ਦਾ ਫਿਰ ਚੂਰਨ ਹੈ ਤਾਂ।
ਚੂਰਨ ਥੋੜੀ ਆ, ਭੁੱਕੀ ਆ ਇਹ।
ਨਹੀਂ ਨਹੀਂ ਪੁੱਤ, ਕਿਸੇ ਨੂੰ ਮਰਜ਼ੀ ਚੈੱਕ ਕਰਾ ਲੈ।
ਕੋਈ ਨਾ, ਕੋਈ ਨਾ,
ਇੱਕ ਮਿੰਟ ਮੈਂ ਦੇਖਦਾਂਗਾ।
ਹਾਂ,
ਧਰ ਦੇ, ਧਰ ਦੇ ਪੁੱਤ ਤੂੰ।
ਮੰਮੀ, ਇਹ ਭੁੱਕੀ ਆ ਗਈ।
ਹਾਂ, ਮੈਨੂੰ ਪਤਾ ਪੁੱਤ,
ਤੁਸੀਂ ਤੁਸੀਂ ਘਰੇ ਕਿਸੇ ਨੂੰ ਮਰਜ਼ੀ ਚੈੱਕ
ਇਹਦਾ ਸਬੂਤ ਰੱਖੋ ਆਪ।
ਮੈਂ ਕੋਈ ਨਾ ਚੈੱਕ ਕਰਾਉਂਗੀ ਜਾ ਕੇ, ਨਾਲੇ ਤੇਰੇ ਤੇ
ਕਰਾ ਲਿਓ। ਹਾਂ,
ਦਿਖਾਵਾਂਗੇ।
ਕੇਸ ਪਵਾਉਂਗੀ, ਬਾਲ ਵਿਭਾਗ ਕੇਸ ਪਵਾਉਂਗੀ ਤੇਰੇ ਤੇ ਮੈਂ।
ਨਹੀਂ ਉਹ ਕੀ ਹੁੰਦਾ?
ਤੂੰ ਜਵਾਕਾਂ ਨੂੰ ਛੇੜਦੀ ਆ ਬਈ, ਬਾਲ ਬੱਚੇ।
ਨਹੀਂ ਮੈਂ ਮਰ ਜਾ, ਇਹਨੂੰ ਮੈਂ ਤਾਂ ਆਖਿਆ ਤੇਰੇ ਪਿਓ ਨੂੰ ਭੇਜ ਦੇ, ਚੂਰਨ ਲੈ ਜਾਊਗਾ।
ਹਾਂ ਦੇਖ ਦੇਖ, ਪਿਓ ਨੂੰ ਭੇਜ ਦੇ, ਇਹਨੂੰ ਲਾਉਣੀ ਆ ਤੂੰ ਹੈ।
ਨਹੀਂ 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 ਪੁੱਤ, ਮੇਰੀ ਸੋਟੀ ਜੀ ਕਿੱਧਰ ਗਈ?
ਕੋਈ ਨਾ ਭੇਜਦੀ ਆ ਮੈਂ ਮੇਰੇ ਘਰ ਵਾਲ ਨੂੰ, ਕੋਈ ਨਾ, ਕੋਈ ਨਾ।
ਹਾਂ,
ਹਾਂ,
ਬਾਲਾ ਨਾ ਬੋਲ, ਮੇਰੇ ਘਰੇ ਖੜੀਆਂ ਕੀ ਗੁੱਤ ਪੱਟ ਕੇ ਨਾ ਹੱਥ 'ਚ ਫੜਾ ਦੂੰਗੀ।
ਤੇਰੇ ਘਰੇ ਖੜੀ, ਤੇਰਾ ਘਰ ਹੋ ਗਿਆ ਹੈ।
ਹਾਂ, ਤੂੰ ਸਮਝ ਕੇ ਰੱਖਿਆਗਾ।
ਲੋਕਾਂ ਨੂੰ ਲੋਕਾਂ ਨੂੰ ਭੁੱਕੀ ਵੇਚ ਵੇਚ ਕੇ ਤੂੰ ਘਰ ਬਣਾਇਆ ਹੋਇਆ ਇਹ।
ਨਹੀਂ ਜਮਾ ਬਣਾਇਆ, ਦੱਸ ਤੂੰ ਲਾ ਲਾ ਜ਼ੋਰ।
ਕੌਣ ਬਣਾਤਾ ਤੂੰ? ਹਾਂ, ਕੋਈ ਨਾ, ਲਾਉਂ ਜ਼ੋਰ ਮਾਰ ਕੇ ਲੱਤਾਂ ਦੋਨੇ ਤੜਾਉਂਗੀ ਮੈਂ।
ਹਾਂ ਹਾਂ, ਤੂੰ ਇੱਥੇ ਤਿੱਤਰ ਹੋ,
ਹਾਂ, ਕੋਈ ਨਾ, ਆ ਲੈ ਕੇ ਜਾਨੀ ਆ ਨਾਲ, ਘਰੇ ਜਾ ਕੇ ਖਾਊਂਗੀ।
ਲੈ ਜਾ ਲੈ ਜਾ। ਨੀ ਕਰਦੀ ਮੇਰਾ ਕੀ ਕਰੇਗੀ?
ਆ ਜਾ ਵੇ।
ਨੀ ਪੁੱਠੀ ਮੁੜ ਕੇ ਆ ਹੁਣ, ਨੀ ਤੇਰੀ ਗੁੱਤ ਪੱਟਾ।
ਨੀ ਤੂੰ ਟਿਕ ਜਾ, ਟਿਕ ਜਾ, ਟਿਕ ਜਾ।
ਨੀ ਆਹੋ ਬਾਲੀ ਚੰਬਲੀ ਐ, ਖਸਮ ਸਮਝਦਾ ਨਹੀਂ, ਖਾਂਦਾ ਉਹ ਐ, ਸਿਰ ਤੇ ਮੇਰੇ ਚੜਦੀ ਆ ਕੀ। ਇਹਨੂੰ ਦਊਂ ਤਨੇ ਅਸਰੀ ਇਹਨੂੰ, ਇਹਨੂੰ ਮੁੜ ਕੇ ਆਉਣ ਦੇ, ਮੈਂ ਨਾ ਉਸ ਦਾ ਚੂਰਨ ਲਿਆਉਣੀ ਆ ਕਰਾਂ।
ਉਹੀ ਦੇ ਦੂੰਗੀ ਸਾਹਮਣੇ ਤਾਂ ਲੋਕਾਂ ਦੇ। ਸੱਚਾ ਤਾਂ ਹੋਣਾ ਹੀ ਆ। ਹੁਣ ਕਿਹੜਾ ਮੈਂ ਭੁੱਕੀ ਦੇਤੀ, ਉਹਦੇ ਵਿੱਚ ਗੋਹਾ ਦਿੱਤਾ ਗਾ ਨਪੁੱਤੀ ਨੂੰ। ਕਰਦੀ ਫਿਰੇ ਚੱਕ ਜਿੱਥੇ ਮਰਜ਼ੀ ਕਰਾਊਗੀ। ਉਹ ਤਾਂ ਮੈਂ ਭੁੱਕੀ ਖਵਾਤੀ ਘੋਲ ਕੇ ਤਾਂ, ਤੇ ਉਹ ਮੈਂ ਗੋਹਾ ਉੱਥੇ ਪਿਆ ਸੀ, ਉਹਦੇ ਤੇ ਪੁੜੀ ਬੰਨ ਕੇ। ਇਹ ਹੁਸ਼ਿਆਰ ਕਹਾਉਂਦੀ ਆ ਨਾ, ਮੈਂ ਵੀ ਹੁਸ਼ਿਆਰ ਆ। ਬਣੀ ਕੀ ਫਿਰਦੀ ਆ, ਖਾਂਦੇ ਖਸਮ ਆਪ ਨਾ ਦੱਸ ਤੇ ਮੇਰੇ ਤੇ ਦੋਸ਼ ਆ। ਤੈਨੂੰ ਤਾਂ ਮੈਂ ਸੋਟੀ ਰੱਖਦੀ ਆ ਕੋਲੇ, ਇਹੋ ਜਿਹਾ ਦਾ ਕੀ ਹੈਗਾ? ਹਾਂ, ਕੀ ਆਈ ਤੇ ਲੈਂਬੜ ਨਾਲ ਠੋਕਿਆ। ਬਿੰਗ ਤੜਿੱਕੀ ਵੱਜਦੀ ਵੀ ਬਹੁਤ ਭੈੜੀ ਆ।